ਅਸੀਂ ਆਪਣੇ ਵੀਰ ਨੂੰ ਬੇਦਖਲ ਕੀਤਾ ਹੋਇਆ, ਸਾਨੂੰ ਉਹਨੂੰ ਸਾਲ ਹੀ ਹੋ ਗਿਆ ਬੇਦਖਲ ਕੀਤੇ ਨੂੰ। ਅਸੀਂ ਉਹਨਾਂ ਨੂੰ ਤੂੰ ਤੂੰ ਮਾਰਨਾ, ਕਹਿੰਦੇ ਸਾਡੇ ਕੋਲ ਚੱਲ ਜਾਓ, ਅਸੀਂ ਸਾਡੇ ਗਾਟੇ ਲਾ ਦੇਣੇ।
ਉਹ ਸਾਡੇ ਲਾ- ਲਾਗੇ ਘਰ ਵਾ, ਉਹਨਾਂ ਦੀ ਕੁੜੀ ਸੀਗੀ ਬਖਸ਼ੋ ਦੀਦੀ ਦੀ ਰੀਨਾ। ਰੀਨਾ ਦੇ ਨਾਲ ਘੋਦੇ ਨੇ ਕੋਈ ਗਲਤ ਗਾ- ਗੱਲ ਕੀਤੀ ਸੀ, ਛੇੜਛਾੜ ਕੀਤੀ ਸੀ। ਉਹ ਗਾਲਾਂ ਕੱਢਣ ਡੈ ਪਿਆ, ਉਹ ਮਾਵਾਂ ਧੀਆਂ ਨੇ ਇਹਦੇ ਚਪਲਾਂ ਮਾਰ ਦਿੱਤੀਆਂ। ਉਹ ਮੁੰਡਾ ਸਾਡਾ ਹੀ ਇੱਕ ਮੇਰੇ ਭਰਾ ਦਾ, ਉਹ ਛਡਾਉਣ ਡਿਆ ਸੀਗਾ, ਉਹਨੇ ਮੁੜ ਕੇ ਉਹਦਾ ਕਾਲਰ ਫੜ ਲਿਆ। ਉਸ ਤੋਂ ਬਾਅਦ ਆ ਕਹਿੰਦਾ ਮੈਂ ਤੁਹਾਨੂੰ ਹੁਣੇ ਦੱਸ ਦੇਣਾ ਵਾਂ ਵੀ ਤੁਸੀਂ ਮੇਰੇ ਚਪੇੜ ਮਾਰੀ। ਥੋੜੇ ਟਾਈਮ ਬਾਅਦ ਆ ਨਾ ਉਹ ਅੱਠ ਕੁ ਵਜੇ ਉਹਨੇ ਮੰਡੀਰ ਸੱਦ ਲਈ। ਦਸ ਵਜੇ ਸਾਡੇ ਘਰਾਂ ਤੇ ਹਮਲਾ ਕਰ ਦਿੱਤਾ ਉਹਨਾਂ ਨੇ, ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ। ਢਾਈ ਵਜੇ ਤੱਕ ਉਹਨੇ ਇੱਟ ਰੋੜਾ ਚਲਾਇਆ। ਫਿਰ ਜਾਂਦਾ ਜਾਂਦਾ ਸਾਡੇ ਲਾਗੇ ਇੱਕ ਹੋਰ ਘਰ ਸੀ, ਉਹਨਾਂ ਦੀ ਭੰਨ ਤੋੜ ਕਰਕੇ ਉਹਨਾਂ ਦਾ ਸਾਰਾ ਸਮਾਨ ਤੋੜ ਗਿਆ।
ਉਹ ਸਰ ਪੰਜਾਹ ਸੱਠ ਜਾਣੇ ਆਉਂਦੇ ਆ। ਸਾਨੂੰ ਸਾਰੇ ਕਹਿੰਦੇ ਉਹਨਾਂ ਤੁਹਾਨੂੰ ਮਾਰ ਦੇਣਾ, ਤੁਹਾਡੇ ਮੁੰਡਿਆਂ ਨੂੰ ਵੀ ਮਾਰ ਦੇਣਾ ਵਾ। ਅਸੀਂ ਘਰੋਂ ਬਾਹਰ ਨਹੀਂ ਨਿਕਲਦੇ ਸਾਰੇ।
ਮੇਰੀ ਮਸ਼ੀਨ ਭੰਨੀ ਆ, ਫਰਿੱਜ ਭੰਨੀ ਆ, ਪੱਖਾ ਵੀ, ਮੇਰੀ ਲੈਟਰਿੰਗ ਸਾਰਾ ਕੁਛ ਹੀ ਭੰਨ ਕੇ ਗਏ, ਮੇਰੇ ਅਲਮਾਰੀਆਂ ਵੀ ਭੰਨ ਕੇ ਗਏ ਆ।
ਉਸ ਤੋਂ ਬਾਅਦ ਰੋਜ਼ ਹੀ ਮੰਡੀਰ ਆਉਂਦੀ, ਰੋਜ਼। ਅਸੀਂ ਬੜੇ ਤੰਗ ਪਰੇਸ਼ਾਨ, ਸਾਡੇ ਬੱਚਿਆਂ ਨੂੰ ਇੰਨਾ ਕੁ ਪਰੇਸ਼ਾਨ ਕੀਤਾ ਸਰ ਜੀ, ਸਾਡੇ ਬੱਚਿਆਂ ਦੀ ਨੀਂਦ ਹਰਾਮ ਕਰ ਦਿੱਤੀ। ਉਹ ਜਿਹੜਾ ਘੋਦਾ ਵਾ ਮੁੰਡਾ ਜਿਹਨੇ ਛੇੜਿਆ ਸੀ, ਇੱਥੋਂ ਦੇ ਰਹਿਣ ਵਾਲਾ ਦੋਹਤਾ ਵਾ ਉਹ ਉਹ ਨਾਨੀ ਦੋਹਤਾ, ਨਾਨੀ ਨੇ ਰੱਖੇ ਆ। ਕਦੀ ਛੇੜਖਾਨੀਆਂ ਕਰਦਾ, ਚਿੱਟਾ ਵੇਚਦਾ ਪੀਂਦਾ ਤੇ ਸ਼ਰੇਆਮ ਉਹ ਵੇਚਦੇ ਆ। ਤੇ ਸਾਨੂੰ ਲੋਕੀ ਵੀ ਕਹਿੰਦੇ ਉਹਨਾਂ ਨਾਲ ਤੁਸੀਂ ਦੁਸ਼ਮਣੀ ਪਾ ਲਿਓ, ਗੈਂਗਸਟਰ ਆ, ਉਹਨਾਂ ਤੁਹਾਡੇ ਬੱਚਿਆਂ ਨੂੰ ਮਾਰ ਦੇਣਾ। ਸਾਨੂੰ ਹੁਣ ਇੰਨਾ ਡਰ ਲੱਗਦਾ ਬਹੁਤ ਜ਼ਿਆਦਾ।
ਇਹਨਾਂ ਦਾ ਜੀ ਬਹੁਤ ਜ਼ਿਆਦਾ, ਇਹਨਾਂ ਦਾ ਪਿੰਡ ਬਹੁਤ ਜ਼ਿਆਦਾ ਦੁਖੀ ਇਹਨਾਂ ਦਾ। ਇੱਕ ਜੈਂਡਰੋ ਜੈਂਡਰੋ ਆ ਜਿਹੜਾ, ਉਹਨੇ ਤੇ ਸ਼ਹਿਰ ਤੱਕ ਕਦੀ ਪੁਲਿਸ ਨੂੰ ਵੜਦਾ ਵਾ, ਕਦੀ ਕੁਛ ਕਰਦਾ, ਬੈਂਕਾਂ ਲੁੱਟਦਾ ਵਾ, ਕਦੀ ਦੁਕਾਨਾਂ ਸੁਨਿਆਰਿਆਂ ਦੀਆਂ ਲੁੱਟਦਾ ਵਾ।
ਇਹ ਪਤਾ ਨਹੀਂ ਵੀ ਕਿੱਥੋਂ ਕਿੱਥੋਂ ਦੇ ਪਿੰਡਾਂ ਪਿੰਡਾਂ ਦੇ ਇਕੱਠੇ ਕਰਕੇ ਲਿਆਉਂਦੇ ਆ। ਸਾਡੇ ਬੱਚਿਆਂ ਦੀਆਂ ਇਹਨਾਂ ਰੋਟੀਆਂ ਖਾਣੀਆਂ ਭਾਰੀ ਕੀਤੀਆਂ, ਅਸੀਂ ਲੁਕੋ ਲੁਕੋ ਅੰਦਰ ਰੱਖਣ ਡਏ ਆ। ਇਹਨਾਂ ਦੀਆਂ ਤਾਂ ਮਾਵਾਂ ਚਿੱਟੇ ਵੇਚਦੀਆਂ ਵਾ ਤੇ ਗਾਂਹ ਭਰਾ ਵੇਚਦੇ ਆ ਤੇ ਖਾਈ ਜਾਂਦੇ ਆ। ਅਸੀਂ ਤੇ ਦਿਹਾੜੀ ਕਰਕੇ ਖਾਣਾ, ਅਸੀਂ ਕਿੱਥੋਂ ਖਾਈਏ? ਮੇਰੀ ਉਹਨਾਂ ਸਕੂਟਰੀ ਭੰਨੀ ਆਣ ਕੇ, ਮੇਰਾ ਗੇਟ ਵੱਢਿਆ, ਮੇਰਾ ਕੱਲਾ ਕੱਲਾ ਬੱਚਾ ਵਾ। ਕਸੂਰ ਸੀ ਜੇ ਕੋਈ ਕੁੜੀ ਦਾ ਸੀਗਾ, ਕੁੜੀ ਵਾਲਿਆਂ ਦੇ ਘਰ ਸਿੱਧਾ ਜਾਂਦੇ। ਅਸੀਂ ਤੇ ਨਹੀਂ ਕੋਈ ਇਹੋ ਜਿਹੇ ਚੱਕਰ 'ਚ, ਤੇ ਸਾਡੇ ਬ- ਬੱਚਿਆਂ ਨੂੰ ਕਿਉਂ ਤੰਗੀ ਦੇਣ ਡਏ?
ਸਰ, ਗਾਲੀ ਗਲੋਚ ਬਹੁਤ ਕਰਦੇ ਆ। ਕੱਲ ਵੀ ਇੱਥੇ ਡੇਢ ਸੌ ਮੰਡੀਰ ਆਈ ਆ, ਪੁਲਿਸ ਦੀਆਂ ਗੱਡੀਆਂ ਦੋ ਆਈਆਂ ਵਾ ਤੇ ਫੇਰ ਸਾਡਾ ਬਚਾਅ ਹੋਇਆ। ਸਰ, ਤਿੰਨ ਜਾਣੇ, ਉਹਦੀ ਮਾਸੀ ਦਾ ਮੁੰਡਾ ਵੀ ਆਉਂਦਾ। ਉਹਦੀ ਮਾਸੀ ਆਂਦੀ ਮੇਰਾ ਮੁੰਡਾ ਬਾਹਰ ਗਿਆ, ਉਹਨੂੰ ਕਿਹਾ ਕਿੱਥੇ ਗਿਆ? ਉਦੋਂ ਤੇ ਹਜੇ ਉਹ ਰੋੜੇ ਮਾਰਨ ਡਿਆ ਸੀ, ਐਡੀ ਛੇਤੀ ਕਿੱਥੇ ਬਾਹਰ ਚਲ ਗਿਆ? ਪੁੱਛਣਾ ਚਾਹੀਦਾ ਉਹਨਾਂ ਨੂੰ ਬਾਹਰ ਕਿੱਥੇ ਗਿਆ ਵਾ। ਦੋਵੇਂ ਜੀ ਜੇਲ੍ਹ ਚੋਂ ਆਏ, ਚਿੱਟਾ ਵੇਚਦੇ ਸੀ। ਇਹਨਾਂ ਦੇ ਘਰੋਂ ਗੱਦਿਆਂ ਥੱਲਿਓਂ ਇਹਨਾਂ ਦੇ ਬੋਰਿਆਂ ਨਾਲ ਪੈਸੇ ਨਿਕਲੇ ਆ। ਹੁਣ ਕਹਿੰਦੇ ਅਸੀਂ ਭਲੇ ਮਾਨਸੀ ਬੜੇ ਆ। ਕੱਲ ਨੂੰ ਇਹ ਸਾਨੂੰ ਬਾਹਰ ਨਿਕਲ ਜਾ ਕੇ ਬੱਸਾਂ ਫੋਲਦੇ ਸੁਰਖਪੁਰ ਵੀ ਇਹਨਾਂ ਦਾ ਘਰ ਦਾ ਕੋਈ ਵੀ ਜੇ ਲੱਭਦਾ ਵਾ ਵੱਢ ਦੇਣਾ ਵਾ।
ਇਸ ਵਕਤ ਸਾਡੇ ਨਾਲ ਸਮੂਹ ਪਿੰਡ ਵਾਸੀ ਕਿਸ਼ਨ ਸਿੰਘ ਵਾਲਾ ਤੋਂ ਮੌਜੂਦ ਆ, ਜਿਹੜੇ ਕਿ ਇਸ ਘਟਨਾ ਤੋਂ ਪੀੜਤ ਆ ਤੇ ਉਹ ਮੀਡੀਆ ਸਾਹਮਣੇ ਆ ਕੇ ਆਪਣਾ ਪੱਖ ਰੱਖਣਾ ਚਾਹੁੰਦੇ ਆ ਤੇ ਉਹਨਾਂ ਤੋਂ ਪੂਰੇ ਮਾਮਲੇ ਦੀ ਅ, ਸੱਚਾਈ ਜਾਣਨ ਦੀ ਕੋਸ਼ਿਸ਼ ਕਰ ਅ, ਕਰ ਰਹੇ ਆ ਕਿ ਇਸ ਘਟਨਾ ਦੇ ਪਿੱਛੇ ਕੀ ਸੱਚਾਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੀ ਆਪਣਾ?
ਹਾਂਜੀ ਸਰ, ਮੇਰਾ ਬਲਵਿੰਦਰ ਕੌਰ ਨਾਮ।
ਜਿਹੜਾ ਤੁਹਾਡੇ ਪਿੰਡ ਇਹ ਘਟਨਾ ਦਰਮਿਆਨ ਜਿਹੜੀ ਆ ਭੰਨ ਤੋੜ ਕੀਤੀ ਗਈ ਕੁਝ ਲੋਕਾਂ ਵੱਲੋਂ, ਤੇ ਇਹਦੇ ਪਿੱਛੇ ਦੀ ਕੀ ਹੈਗੀ ਆ ਵਜ੍ਹਾ ਜਿਹੜੀ ਆ ਲੋਕ ਜਾਣਨਾ ਚਾਹੁੰਦੇ ਆ?
ਵਜ੍ਹਾ ਸਰ ਜੀ ਇਹ ਵਾ, ਉਹ ਸਾਡੇ ਲਾ- ਲਾਗੇ ਘਰ ਵਾ, ਉਹਨਾਂ ਦੀ ਕੁੜੀ ਸੀਗੀ ਬਖਸ਼ੋ ਦੀਦੀ ਦੀ ਰੀਨਾ। ਰੀਨਾ ਦੇ ਨਾਲ ਘੋਦੇ ਨੇ ਕੋਈ ਗਲਤ ਗੱਲ ਕੀਤੀ ਸੀ, ਛੇੜਛਾੜ ਕੀਤੀ ਸੀ। ਉਹਨਾਂ ਨੇ ਪੁੱਛਿਆ, ਉਹ ਗਾਲਾਂ ਕੱਢਣ ਡੈ ਪਿਆ। ਉਹ ਮਾਵਾਂ ਧੀਆਂ ਨੇ ਇਹਦੇ ਚਪਲਾਂ ਮਾਰ ਦਿੱਤੀਆਂ। ਘੁਲਦੇ ਘੁਲਦੇ ਸਾਡੇ ਬੂਹੇ ਤੱਕ ਆ ਗਏ। ਸਾਡੇ ਅਸੀਂ ਬਾਹਰ ਨਿਕਲੇ ਆ, ਉਹ ਮੁੰਡਾ ਸਾਡਾ ਹੀ ਇੱਕ ਮੇਰੇ ਭਰਾ ਦਾ, ਉਹ ਛਡਾਉਣ ਡਿਆ ਸੀਗਾ। ਉਹਨੇ ਮੁੜ ਕੇ ਉਹਦਾ ਕਾਲਰ ਫੜ ਲਿਆ, ਉਹ ਬੋਲਣ ਡਿਆ ਪਿਆ, ਗਾਲਾਂ ਕੱਢਣ ਡਿਆ ਪਿਆ, ਉਹਨੇ ਇੱਕ ਮਾਰ ਦਿੱਤੀ। ਇਹ ਤੋਂ ਕੰਮ ਵੱਧ ਗਿਆ, ਅਸੀਂ ਛਡਾ ਦਿੱਤਾ ਵਾ, ਉਹਨੇ ਰੋੜੇ ਮਾਰ ਦਿੱਤੇ। ਉਸ ਤੋਂ ਬਾਅਦ ਆ ਕਹਿੰਦਾ ਮੈਂ ਤੁਹਾਨੂੰ ਹੁਣੇ ਦੱਸ ਦੇਣਾ ਵਾ ਵੀ ਤੁਸੀਂ ਮੇਰੇ ਚਪੇੜ ਮਾਰੀ। ਥੋੜ੍ਹੇ ਟਾਈਮ ਬਾਅਦ ਆ ਨਾ ਉਹ ਅੱਠ ਕੁ ਵਜੇ ਉਹਨੇ ਮੰਡੀਰ ਸੱਦ ਲਈ। ਦਸ ਵਜੇ ਸਾਡੇ ਘਰਾਂ ਤੇ ਹਮਲਾ ਕਰ ਦਿੱਤਾ ਉਹਨਾਂ ਨੇ, ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ। ਉਹ ਜਿਹੜੇ ਮੁੰਡੇ ਨੇ ਉਹਨੂੰ ਕਿਹਾ ਸੀ, ਝਿੜਕਿਆ ਸੀਗਾ, ਚਲੋ ਮਸਲਾ ਸੀ ਕਿ ਮਹੱਲੇ ਦਾ ਵੀ ਉਹਨਾਂ ਦਾ ਡੈਡੀ ਵੀ ਇੱਥੇ ਨਹੀਂ ਸੀ, ਉਹਨਾਂ ਦਾ ਭਰਾ ਵੀ ਇੱਥੇ ਨਹੀਂ, ਭਰਾਵਾਂ ਦੇ ਤੌਰ ਤੇ ਚਲੋ ਬੱਚੇ ਨੂੰ ਝਿੜਕ ਦਿੱਤਾ। ਉਹਨੇ ਮੰਡੀਰ ਲਿਆ ਕੇ ਉਹਨਾਂ ਦੇ ਘਰੇ ਭੰਨ ਤੋੜ ਕੀਤੀ, ਫਿਰ ਸਾਡੇ ਘਰਾਂ ਵੱਲ ਆ ਗਿਆ, ਸਾਡੇ ਵੀ ਇੱਟ ਰੋੜਾ ਬਹੁਤ ਚਲਾਇਆ। ਮੁੜ ਕੇ ਉਹ ਢਾਈ ਵਜੇ ਤੱਕ ਉਹਨੇ ਇੱਟ ਰੋੜਾ ਚਲਾਇਆ। ਫਿਰ ਜਾਂਦਾ ਜਾਂਦਾ ਸਾਡੇ ਲਾਗੇ ਇੱਕ ਹੋਰ ਘਰ ਸੀ, ਉਹਨਾਂ ਦੀ ਭੰਨ ਤੋੜ ਕਰਕੇ ਉਹਨਾਂ ਦਾ ਸਾਰਾ ਸਮਾਨ ਤੋੜ ਗਿਆ। ਬਾਥਰੂਮ, ਟੋਇਲਟਾਂ ਤੱਕ, ਮਸ਼ੀਨ, ਫਰਿੱਜ, ਕੂਲਰ, ਪੱਖੇ ਸਾਰਾ ਕੁਛ ਭੰਨ ਗਿਆ। ਉਸ ਤੋਂ ਬਾਅਦ ਰੋਜ਼ ਹੀ ਮੰਡੀਰ ਆਉਂਦੀ, ਰੋਜ਼। ਅਸੀਂ ਬੜੇ ਤੰਗ ਪਰੇਸ਼ਾਨ, ਸਾਡੇ ਬੱਚਿਆਂ ਨੂੰ ਇੰਨਾ ਕੁ ਪਰੇਸ਼ਾਨ ਕੀਤਾ ਸਰ ਜੀ, ਸਾਡੇ ਬੱਚਿਆਂ ਦੀ ਨੀਂਦ ਹਰਾਮ ਕਰ ਦਿੱਤੀ। ਖਾਣਾ ਪੀਣਾ ਭੁੱਲੇ ਹੋਏ ਅਸੀਂ, ਉੱਥੇ ਅੰਦਰ ਵਾੜੇ ਡਰਦਿਆਂ ਨੇ ਜਿੰਦੇ ਲਾ ਲਾ ਕੇ। ਸਰ ਜੀ ਸਾਡਾ ਰਹਿਣ ਦਾ ਕੋਈ ਹੱਜ ਨਹੀਂ, ਸਾਨੂੰ ਇਨਸਾਫ ਚਾਹੀਦਾ। ਪਰ ਉਹ ਮੰਡੀਰ ਜਿਹੜੀ ਆਉਂਦੀ ਆ, ਉਹ ਜਿਹੜਾ ਕੋਦਾ ਵਾ ਮੁੰਡਾ ਜਿਹਨੇ ਛੇੜਿਆ ਸੀ, ਇੱਥੋਂ ਦੇ ਰਹਿਣ ਵਾਲਾ ਦੋਹਤਾ ਵਾ ਉਹ, ਉਹ ਨਾਨੀ ਦੋਹਤਾ, ਨਾਨੀ ਨੇ ਰੱਖੇ ਆ। ਉਹ ਬਹੁਤ ਗਲਤ ਕੰਮ ਕਰਦਾ, ਇੱਦਾਂ ਕਦੀ ਛੇੜਖਾਨੀਆਂ ਕਰਦਾ, ਚਿੱਟਾ ਵੇਚਦਾ ਪੀਂਦਾ ਤੇ ਸ਼ਰੇਆਮ ਉਹ ਵੇਚਦੇ ਆ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਉਹ ਕਹਿੰਦੇ ਸਾਨੂੰ ਕੋਈ ਰੋਕ ਹੀ ਨਹੀਂ ਸਕਦਾ। ਫਿਰ ਉਹ ਰੋਜ਼ ਮੰਡੀਰ ਪਵਾਉਂਦਾ ਰਿਹਾ। ਹੁਣ ਪਰਸੋਂ ਫਿਰ ਸਾਡੇ ਆਣ ਕੇ ਮੰਡੀਰ ਨੇ ਸਮਾਨ ਸਾਰਾ ਸਾਡਾ ਤੋੜ ਦਿੱਤਾ, ਸਾਡਾ ਰਹਿਣ ਹੀ ਕੁਛ ਨਹੀਂ ਦਿੱਤਾ। ਹੁਣ ਸਾਨੂੰ ਇੰਨਾ ਕੁ ਡਰਾਉਂਦੇ, ਧਮਕਾਉਂਦੇ, ਧਮਕੀਆਂ ਦਿੰਦੇ, ਕਹਿੰਦੇ ਕਿ ਤੁਹਾਡੇ ਅੰਦਰ ਵੜ ਕੇ ਸਮਾਨ ਭੰਨਣ ਦੇ, ਜੇ ਤੁਹਾਡਾ ਚਿਮਤਾ ਬਾਹਰ ਆਵੇ ਗੋਲੀਆਂ ਮਾਰ ਮਾਰ ਭੰਨਦੇ ਨੇ। ਅਸੀਂ ਆਪਦੇ ਬੱਚਿਆਂ ਨੂੰ ਲੁਕੋ ਲੁਕੋ ਰੱਖਦੇ ਸਰ ਜੀ। ਸਾਨੂੰ ਲੋਕੀ ਵੀ ਕਹਿੰਦੇ ਉਹਨਾਂ ਨਾਲ ਤੁਸੀਂ ਦੁਸ਼ਮਣੀ ਪਾ ਲਿਓ, ਗੈਂਗਸਟਰ ਆ, ਉਹਨਾਂ ਤੁਹਾਡੇ ਬੱਚਿਆਂ ਨੂੰ ਮਾਰ ਦੇਣਾ। ਸਾਨੂੰ ਹੁਣ ਇੰਨਾ ਡਰ ਲੱਗਦਾ ਬਹੁਤ ਜ਼ਿਆਦਾ ਸਰ ਜੀ। ਸਾਨੂੰ ਹੁਣ ਰਾਤ ਦਿਨ ਅਸੀਂ ਆਪਦੇ ਬੱਚਿਆਂ ਨੂੰ ਅੰਦਰੋਂ ਨਹੀਂ ਬਾਹਰ ਕੱਢਦੇ। ਸਾਡਾ ਨਿਆਣਿਆਂ ਦਾ ਖਾਣ ਪੀਣ ਦਾ ਕੋਈ ਕਹਿੰਦੇ ਤੇ ਰਹਿਣ ਸਹਿਣ ਦਾ ਹੱਜ ਹੀ ਨਹੀਂ ਰਹਿ ਗਿਆ। ਸਾਡੇ ਬੱਚੇ ਪੀਰੇ ਹਾਲ ਤੱਕ ਨਹੀਂ ਨਿਕਲ ਸਕਦੇ।
ਇਹ ਜਿਹੜਾ ਸਾਡੀ ਇਹ ਇੱਕ ਸਾਹਮਣੇ ਜਿਹੜੀ ਜਾਣਕਾਰੀ ਆਈ ਹੈ, ਇਹ ਜਿਹੜਾ ਜੈਂਡਰੋ ਆ, ਜੈਂਡਰੋ ਇਹ ਪਿੰਡ ਦਾ ਹੀ ਨੌਜਵਾਨ ਹੈ?
ਹਾਂਜੀ ਸਰ ਜੀ, ਉਹ ਹੀ ਮੰਡੀਰ ਲਿਆਉਂਦਾ, ਉਹਨਾਂ ਦਾ ਉਸਤਾਦ ਬਣਿਆ ਫਿਰਦਾ ਵਾ। ਜੈਂਡਰੋ ਵਾ, ਜੱਗੂ ਵਾ, ਦਿਲਜਾਨ ਆ, ਹੋਰ ਮੁੰਡੇ ਹੋਰ ਵੀ ਨਾਲ ਕੋਦਾ ਵਾ, ਇੱਕ ਉਹ ਧਰਮ ਸਿੰਘ ਦਾ ਮੁੰਡਾ ਵਾ ਸਾਹਿਲ, ਉਹ ਵੀ ਨਾਲ ਹੁੰਦਾ ਵਾ। ਆ ਕੱਚੋ ਸਭ ਤੋਂ ਮੋਹਰੇ ਹੁੰਦਾ ਵਾ। ਅਸੀਂ ਖੁਦ ਦੇਖਿਆ ਸਰ ਜੀ ਇਹਨਾਂ ਨੂੰ।
ਇਹ ਸਾਰੇ ਪਿੰਡ ਦੇ ਹੀ ਆ?
ਇਹ ਸਰ ਜੀ ਪਿੰਡ ਦੇ ਵੀ ਆ, ਇਹ ਸ਼ਹਿਰੋਂ ਬਹੁਤ ਮੰਡੀਰ ਲਿਆਉਂਦੇ, ਪਿੰਡ ਦੇ ਸਾਡੇ ਨਾਲ ਗੁੰਡਾਗਰਦੀ ਕਰਾਉਂਦੇ। ਇਹ ਸ਼ਰੇਆਮ ਭੰਨ ਤੋੜ ਕਰਕੇ ਦਿਨ ਦਿਹਾੜੇ ਇਹ ਉਹਦੇ ਦਾ ਮੰਡੀਰ ਲਿਆਣ ਲਿਆਣ ਕੇ ਇੱਟ ਵੱਟਾ ਬਹੁਤ ਚਲਾਉਂਦੇ। ਸਾਡਾ ਬਹੁਤ ਬੁਰਾ ਹਾਲ ਨਿਆਣਿਆਂ ਦਾ ਕਰਦੇ ਸਰ ਜੀ।
ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਦੇ ਵੀ ਕਿ ਇਹ ਗਲਤ ਕੰਮ ਦਾ ਨਹੀਂ?
ਸਮਝਾਉਣ ਤੋਂ ਬਾਅਦ ਕੀ ਬਾਵਜੂਦ ਸਾਡੇ ਨਾਲ ਖੁਦ ਸਾਡੇ ਘਰੇ ਜਿਹੜੀ ਉਹਦੀ ਮੰਮੀ ਆ ਸਾਹਿਲ ਦੀ, ਉਹਨਾਂ ਦਾ ਮੰਡੀਰ ਦੇ ਵਿੱਚ ਆਇਆ ਮੋਟਰਸਾਈਕਲ ਸਾਡੇ ਬੱਚਿਆਂ ਨੇ ਲੈ ਲੈ ਗਏ ਘਰੇ। ਫੇਰ ਜਿਹੜਾ ਸਰਜੀਤ ਸਾਬਕਾ ਸਰਪੰਚ ਆ, ਇੱਕ ਹੈਗਾ ਵਾ ਉਹਦਾ ਚਾਚਾ ਉਹਦਾ ਬੁੱਧੂ ਵਾ ਸਾਹਿਲ ਦਾ, ਉਹ ਉਹਦੀ ਮੰਮੀ ਵੀ ਸਾਹਿਲ ਦੀ ਸਾਡੇ ਘਰੇ ਗਿਆ, ਕਹਿੰਦੀ ਮੇਰਾ ਮੁੰਡਾ ਮੇਰੇ ਨਾਲ ਸੁੱਤਾ ਹੋਇਆ ਸੀਗਾ ਜਦੋਂ ਇਹ ਗੱਲਬਾਤ ਹੋਈ ਹੈ, ਮੇਰਾ ਮੁੰਡਾ ਵਿੱਚ ਹੀ ਨਹੀਂ ਆ। ਕਹਿੰਦੀ ਮੇਰੇ ਨਾਲ ਸਾਡੇ ਘਰੇ ਆਣ ਕੇ ਕਹਿੰਦੀ ਮੈਂ ਆਪਦੇ ਹਿੱਕ ਦੇ ਜ਼ੋਰ ਨਾਲ ਮੋਟਰਸਾਈਕਲ ਲੈ ਜਾਊਂਗੀ, ਕਹਿੰਦੀ ਮੈਨੂੰ ਇੰਨਾ ਕੁ ਮਾਣ ਵਾ ਆਪਦੇ ਬੱਚਿਆਂ ਤੇ, ਮੇਰੇ ਮੁੰਡੇ ਇਹ ਕੁਛ ਕਰ ਸਕਦੇ। ਮੁੜ ਕੇ ਉਹਨੇ ਦੂਜੇ ਦਿਨ ਹੀ ਸਾਡੀ ਭੰਨ ਤੋੜ ਕਰਾਤੀ। ਸਰਜੀਤ ਸਰਪੰਚ ਕਹਿੰਦਾ ਸੀਗਾ ਇਹ ਕੰਮ ਨਹੀਂ ਹੁੰਦਾ। ਜਿੱਦਣ ਹੋ ਗਿਆ ਮੰਡੀਰ ਬਾਰਾਂ ਵਜੇ ਅਠਾਰਾਂ ਮੋਟਰਸਾਈਕਲਾਂ ਤੇ ਸਰ ਜੀ ਆਈ ਆ। ਉਹਨਾਂ ਨੂੰ ਅਸੀਂ ਦੱਸਿਆ, ਅਸੀਂ ਕਿਹਾ ਸਰ ਜ- ਨੂੰ ਭਾਜੀ ਵੀ ਤੁਸੀਂ ਕਹਿੰਦੇ ਇਹ ਕੰਮ ਨਹੀਂ ਹੁੰਦਾ। ਮੈਂ ਕਿਹਾ ਅਠਾਰਾਂ ਮੋਟਰਸਾਈਕਲ ਆ ਗਏ, ਤਿੰਨ ਤਿੰਨ ਚਾਰ ਚਾਰ ਬੈਠੇ ਹੋਏ ਆ। ਅਸੀਂ ਉਦੋਂ ਹੀ ਬੱਚਿਆਂ ਨੂੰ ਆਪਦਿਆਂ ਨੂੰ ਲੈ ਕੇ ਜਿੰਦੇ ਲਾ ਕੇ ਘਰੋਂ ਚੱਲ ਕੇ, ਜੇ ਅਸੀਂ ਅੰਦਰ ਹੁੰਦੇ ਸਾਨੂੰ ਨਾ ਮਾਰ ਦੇਣਾ ਸੀ। ਸਾਨੂੰ ਆਪਣੀ ਜਾਨ ਦਾ ਖਤਰਾ ਉਹਨਾਂ ਦਾ।
ਹੁਣ ਇਹ ਜਿਹੜਾ ਤੁਹਾਡਾ ਮਾਮਲਾ ਇਹ ਜਨ ਮੀਡੀਆ 'ਚ ਜਨਤਕ ਹੋਣ ਤੋਂ ਬਾਅਦ ਪੁਲਿਸ ਦੀ ਕਾਰਵਾਈ ਹੋਈ ਕੋਈ?
ਹਾਂਜੀ ਸਰ ਜੀ, ਜਦੋਂ ਸਾਡੇ ਸਮਾਨ ਦੀ ਭੰਨ ਤੋੜ ਤਿੰਨ ਵਜੇ ਉਹਨਾਂ ਨੇ ਆਣ ਕੇ ਕਰ ਦਿੱਤੀ ਆ, ਉਦੋਂ ਹੀ ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ, ਉਹ ਆਏ ਆ, ਉਹ ਲੈ ਕੇ ਗਏ ਸਾਡੇ ਕੋਲੋਂ ਬਿਆਨ, ਸਾਡੀਆਂ ਫੋਟੋਆਂ ਵੀ ਖਿੱਚ ਕੇ ਲੈ ਗਏ ਸਮਾਨ ਦੀਆਂ। ਸਾਡਾ ਸੜਕ ਤੇ ਸਰ ਜੀ ਸਮਾਨ ਪਿਆ ਸੀ ਸਾਰਾ। ਜੇ ਸਾਡੇ ਬੱਚਿਆਂ ਨੂੰ ਕੁਛ ਹੋ ਜਾ, ਸਾਡੇ ਮਾਵਾਂ ਧੀਆਂ ਦਾ ਅੱਜ ਕੋਈ ਨਹੀਂ ਉੱਥੇ। ਉਹਨਾਂ ਦੀਆਂ ਭੈਣਾਂ ਰੋਂਦੀਆਂ, ਕਹਿੰਦੀਆਂ ਅਸੀਂ ਤੁਹਾਨੂੰ ਬੇਦਖਲ ਕੀਤਾ। ਜੇ ਉਹਨੂੰ ਬੇਦਖਲ ਕੀਤਾ ਉਦਣ ਜਿੱਦਣ ਮੋਟਰਸਾਈਕਲ ਲੈਣ ਸਾਡੇ ਘਰੇ ਮਾਵਾਂ ਧੀਆਂ ਗਈਆਂ, ਉਹ ਕਹਿੰਦੀਆਂ ਸਾਡੇ ਨਾਲ ਸੁੱਤਾ ਸੀ, ਸਾਡੇ ਘਰੇ ਸੀ। ਜੇ ਬੇਦਖਲ ਕੀਤਾ ਉਹਨਾਂ ਦੇ ਘਰੇ ਕੀ ਲੈਣ ਆਇਆ ਸੀ? ਜ਼ਰਾ ਸਰ ਸਰ ਜੀ ਸਾਰਾ ਝੂਠ ਬੋਲਦੀਆਂ ਉਹ।
ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ?
ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਮੰਡੀਰ ਤੋਂ ਕੋਈ ਬਚਾਅ ਚਾਹੀਦਾ। ਸਾਡਾ ਆਪਣੇ ਆਪ ਸਾਨੂੰ ਦੇਸ਼ ਦਾ ਬਚਾਅ ਕੋਈ ਨਹੀਂ ਸਾਡੇ ਬੱਚਿਆਂ ਦਾ। ਸਾਡੇ ਬੱਚੇ ਪੀਰੀ ਹਾਲ ਸੁਰਖਪੁਰ ਤੱਕ ਨਹੀਂ ਜਾਂਦੇ। ਉਹ ਫੋਨ ਕਰਦੇ, ਕਹਿੰਦੇ ਇੱਥੇ ਆਓ, ਉੱਥੇ ਆਓ, ਤੁਹਾਨੂੰ ਅਸੀਂ ਵੱਢ ਦੇਣਾ। ਤੇਜ਼ ਹਥਿਆਰ ਲੈ ਕੇ ਆਉਂਦੇ, ਨਜਾਇਜ਼ ਅਸਲਾ ਲੈ ਕੇ ਆਉਂਦੇ ਉਹ। ਸਾਨੂੰ ਬਹੁਤ ਡਰ ਵਾ, ਕਹਿੰਦੇ ਗੋਲੀਆਂ ਨਾਲ ਭੁੰਨ ਦੇਣਾ ਸਰ ਜੀ। ਕਹਿੰਦੇ ਤੁਹਾਡੇ ਅੰਦਰ ਵੜ ਕੇ ਭੰਨ ਤੋੜ ਕਰਦੇ, ਸਾਨੂੰ ਹੁੰਦਾ ਕਿ ਤੁਹਾਡੀ ਸਾਨੂੰ ਰੋਕ ਕੇ ਦਿਖਾਣਾ।
ਇਸੇ ਦੌਰਾਨ ਕੁਝ ਪਿੰਡ ਵਾਸੀ ਹੋਰ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ ਜੀ, ਮਸਲਾ ਤਾਂ ਉਸ ਕੁੜੀ ਦਾ ਸੀਗਾ, ਸਾਡਾ ਕੋਈ ਉਹਨਾਂ ਨਾਲ ਵੈਰ ਨਹੀਂ, ਸਾਡੇ ਨਾਲ ਉਹਨਾਂ ਬਹੁਤ ਵੱਡਾ ਵੈਰ ਕੀਤਾ। ਕਹਿੰਦੇ ਆ ਪਹਿਲੇ ਜਦੋਂ ਅਸੀਂ ਚਾਰ ਤਰੀਕ ਨੂੰ ਇਹਨਾਂ ਨੇ ਕਾਰਵਾਈ ਕੀਤੀ, ਏਦਾਂ ਸਾਡੇ ਘਰੇ ਆਣ ਕੇ ਪਿਆ ਵਾ, ਉਹਨਾਂ ਨੇ ਭੰਨ ਤੋੜ ਕੀਤੀ ਸਾਡੇ ਪਿੰਡ ਦੋ ਘਰਾਂ ਦੀ, ਉਦਣ ਅਸੀਂ ਪਰਚਾ ਦਿੱਤਾ ਵਾ। ਉਹ ਕੁੜੀ ਮੁੱਕਰ ਗਈ, ਉਹਦੀ ਮਾਂ ਵੀ ਮੁੱਕਰ ਗਈ, ਬਿਆਨ ਨਹੀਂ ਉਹਨਾਂ ਨੇ ਦਿੱਤੇ। ਉਹਨਾਂ ਨੂੰ ਕਿਸੇ ਨੇ ਸਿਖਾਇਆ ਪੜ੍ਹਾਇਆ ਸੀ ਕਿ ਤੁਸੀਂ ਬਿਆਨ ਨਾ ਦਿਓ, ਉਹਨਾਂ ਬਿਆਨ ਨਹੀਂ ਦਿੱਤੇ। ਫਿਰ ਪੁਲਿਸ ਕਹਿੰਦੀ ਸੀ ਜਿੱਥੋਂ ਸ਼ੁਰੂ ਹੋਇਆ ਕੰਮ ਉੱਥੇ ਹੀ ਮੁੱਕਣਾ ਵਾ, ਜੇ ਉਹ ਬਿਆਨ ਦਊ ਤਾਂ ਫਿਰ ਤੁਹਾਡੀ ਸੁਣਾਈ, ਨਹੀਂ ਤੇ ਨਹੀਂ ਹੋਣੀ।
ਬਹੁਤ ਔਖਾ ਸੀ ਸਰ, ਉਹ ਤਾਂ ਕੋਠਿਆਂ ਉੱਤੇ ਚੜ੍ਹ ਆਉਣ ਲੱਗੇ ਸੀ, ਸਾਨੂੰ ਮਾਰ ਦੇਣਾ ਸੀ ਉਦਣ ਉਹਨਾਂ ਨੇ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜਦੋਂ ਇਹ ਘਟਨਾ ਵਾਪਰੀ?
ਤਿੰਨ ਵਜੇ ਦਾ ਸਰ।
ਕਿੰਨੇ ਕੁ ਜਾਣੇ ਲੋਕ ਸੀਗੇ ਜਿਹੜੇ ਉਹ?
ਉਹ ਸਰ ਪੰਜਾਹ ਸੱਠ ਜਾਣੇ ਆਉਂਦੇ ਆ।
ਪਿੰਡ ਦੇ ਸੀ ਕਿ ਕੁਝ ਬਾਹਰਲੇ ਵੀ ਸੀਗੇ?
ਅੱਧੇ ਪਿੰਡ ਦੇ ਹੁੰਦੇ, ਅੱਧੇ ਬਾਹਰੋਂ ਆਉਂਦੇ ਆ।
ਪਿੰਡ ਦੇ ਤਾਂ ਤੁਸੀਂ ਜਾਣਦੇ ਹੋਵੋਗੇ।
ਹਾਂਜੀ।
ਅੱਛਾ, ਫਿਰ ਜਿਹੜੇ ਉਹ ਪਿੰਡ ਦੇ ਸੀਗੇ, ਉਹਨਾਂ ਦੇ ਅਹ, ਤੁਸੀਂ ਕੋਈ ਅਹ, ਕਾਰਵਾਈ ਕਰਾਉਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ ਸਰ, ਕੋਸ਼ਿਸ਼ ਕੀਤੀ ਕਾਰਵਾਈ ਕਰਾਉਣ ਦੀ।
ਪੁਲਿਸ ਦਰਖਾਸਤ ਦਿੱਤੀ ਹੈ?
ਹਾਂਜੀ ਸਰ, ਦਿੱਤੀ ਆ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਡਰ ਬਹੁਤ ਲੱਗਦਾ। ਸਾਨੂੰ ਸਾਰੇ ਕਹਿੰਦੇ ਉਹਨਾਂ ਤੁਹਾਨੂੰ ਮਾਰ ਦੇਣਾ, ਤੁਹਾਡੇ ਮੁੰਡਿਆਂ ਨੂੰ ਵੀ ਮਾਰ ਦੇਣਾ ਵਾ। ਅਸੀਂ ਘਰੋਂ ਬਾਹਰ ਨਹੀਂ ਨਿਕਲਦੇ ਸਾਰੇ।
ਮੇਰਾ ਤੇ ਕੋਈ ਕਸੂਰ ਵੀ ਨਹੀਂ, ਮੇਰੇ ਘਰ ਨੂੰ ਕਾਹਤੋਂ ਏਦਾਂ ਕੀਤਾ ਪਿਆ?
ਹੋਰ
ਜ- ਮੇਰੇ ਘਰ ਨੂੰ ਕਾਹਤੋਂ ਕੀਤਾ ਜਦੋਂ ਮੈਂ ਘਰ ਨਹੀਂ ਹੈਗੀ?
ਇਧਰ ਨੂੰ ਕੈਮਰੇ ਮੂਹਰੇ ਆ ਕੇ ਦੱਸੋ।
ਘਰੇ ਨਹੀਂ ਹੈਗੀ ਤੇ ਮੇਰਾ ਸਾਰਾ ਸਮਾਨ ਮੇਰੀ ਮਸ਼ੀਨ ਭੰਨੀ ਆ, ਫਰਿੱਜ ਭੰਨੀ ਆ, ਪੱਖਾ ਵੀ, ਮੇਰੇ ਲੈਟਰਿੰਗ ਸਾਰਾ ਕੁਛ ਹੀ ਭੰਨ ਕੇ ਗਿਆ, ਮੇਰੇ ਅਲਮਾਰੀਆਂ ਵੀ ਭੰਨ ਕੇ ਗਏ ਆ।
ਤੁਹਾਡਾ ਕੀ ਨੁਕਸਾਨ ਕੀਤਾ?
ਉਹਦਾ ਵੀ ਸਾਡਾ ਕੀ ਕਸੂਰ ਸੀ? ਸਾਡਾ ਕਾਹਤੋਂ ਸਮਾਨ ਭੰਨ ਕੇ ਗਏ? ਕੁੜੀ ਦਾ ਕਹੀ ਤੇ ਕੁੜੀ ਦਾ ਕਰਦੇ, ਜੋ ਵੀ ਕਰਦਾ ਸੀ ਬਹਿ ਕੇ ਗੱਲ ਕਰਦੇ, ਜੋ ਵੀ ਕਰਦੇ ਇਹਨਾਂ ਦਾ ਨਾ ਕਰਦੇ। ਸਾਰਿਆਂ ਦੇ ਪਿੰਡਾਂ 'ਚ ਕੰਮ ਸਮਾਨ ਭੰਨਿਆ, ਕਾਹਤੋਂ ਭੰਨਿਆ ਆ?
ਨਹੀਂ, ਤੁਹਾਡਾ ਕੋਈ ਬੱਚਾ ਵਿੱਚ ਸ਼ਾਮਲ ਹੋਊਗਾ?
ਸਾਡੇ ਕੋਈ ਨਹੀਂ ਤੇ ਵਾਢੇ ਗਏ ਸੀ, ਅਸੀਂ ਜਿੰਦਰਾ ਲਾ ਕੇ ਗਏ ਸੀ। ਸਾਡੀ ਭੂਆ ਦੀ ਕੁੜੀ ਦਾ ਮੇਲਾ ਸੀ, ਉੱਥੇ ਮੇਲੇ ਅੱਠ ਵਜੇ ਮੇਲੇ ਚਲੇ ਗਏ। ਮੁੜ ਕੇ ਡੈਡੀ ਨੂੰ ਫੋਨ ਜਾ ਕੇ ਕੀਤਾ ਕਿ ਡੈਡੀ ਪਹੁੰਚ ਗਏ ਆ, ਕਹਿੰਦੇ ਚਲੋ ਠੀਕ ਆ। ਉਦੋਂ ਮੁੜ ਕੇ ਸਾਨੂੰ ਕੋਈ ਪਤਾ ਨਹੀਂ, ਡੈਡੀ ਨੇ ਸਾਨੂੰ ਨਹੀਂ ਦੱਸਿਆ ਵੀ ਆਹ ਗੱਲ ਹੋਈ ਪਿੰਡ ਦੇ ਵਿੱਚ। ਇਹ ਹੋਈ ਪਿੰਡ ਦੇ ਵਿੱਚ ਦਸ ਵਜੇ, ਦਸ ਵਜੇ ਕੰਮ ਹੋਇਆ ਆ। ਜਦੋਂ ਅਸੀਂ ਸਵੇਰੇ ਆਏ ਆ, ਛੇ ਵਜੇ ਆਏ, ਅਸੀਂ ਆ ਕੇ ਵੇਖਿਆ, ਮੈਂ ਕਿਹਾ ਲੱਗਦਾ ਪਿੰਡ ਵਿੱਚ ਲੜਾਈ ਹੋਈ ਆ। ਕਹਿੰਦੇ ਜਦੋਂ ਗਾੜੀ ਆ ਕੇ ਦੇਖਿਆ, ਸਾਡਾ ਸਾਰਾ ਸੜਕ ਤੇ ਸਮਾਨ ਸੁੱਟਿਆ, ਭਾਂਡੇ ਭੁੰਡੇ ਵੀ ਸਾਰੇ, ਜੋ ਸਾਡੇ ਜੋ ਗੈਸ ਨੂੰ ਅੱਗ ਲਾ ਕੇ ਗਏ, ਉਹ ਵੀ ਸਾਡੇ ਸਾਰੇ ਆ ਕੇ ਤੇ ਫੇਰ ਅੱਗ ਬੁਝਾਈ ਲਈ ਤਾਂ ਸਾਡਾ ਘਰ ਬਚ ਜਾਣਾ ਸੀ ਸਰ ਜੀ।
ਕੁਝ ਦਿਨ ਪਹਿਲਾਂ ਇੱਕ ਨਾ ਤੁਹਾਡੀ ਜਿਹੜੀ ਘਟਨਾ ਵਾਪਰੀ, ਉਹ ਦੱਸਦੇ ਆ ਵੀ ਸਿਲੰਡਰ ਨੂੰ ਅੱਗ ਲਾਈ ਗਈ ਸੀ, ਉਹ ਕਿਹਨਾਂ ਦੇ ਘਰ ਵਾਪਰੀ ਸੀਗੀ?
ਨਹੀਂ ਸਰ ਜੀ, ਉਹ ਆ ਕੇ ਸਾਡੇ ਗਵਾਂਢੀਆਂ ਨੇ ਆ ਕੇ ਬੁਝਾਈ ਆ ਵੀ ਲਾਗੇ ਲਾਗੇ ਸਾਰੇ ਘਰਾਂ ਦੇ ਅੱਗ ਲੱਗ ਜਾਣੀ ਹੈ ਜੇ।
ਅੱਛਾ, ਤੁਸੀਂ ਕਾਰਨ ਕੋਈ ਜਾਣਨ ਦੀ ਕੋਸ਼ਿਸ਼ ਕੀਤੀ ਹੋਊਗੀ ਵੀ ਤੁਹਾਡੇ ਕਿਉਂ ਅੱਗ ਲਾਈ?
ਫੇਰ ਸਰ ਜੀ ਅਸੀਂ ਨੀ ਪਤਾ ਕੀਤਾ, ਇਹ ਕੁੜੀ ਤੋਂ ਹੀ ਕੰਮ ਹੋਇਆ ਸੀ ਤੇ ਕੁੜੀ ਤੋਂ ਹੀ ਇਹ ਨੁਕਸਾਨ ਕੀਤੇ ਉਹਨਾਂ ਨੇ। ਅਸੀਂ ਤੇ ਇਹ ਪੁੱਛਣਾ ਵੀ ਸਾਡਾ ਕਾਹਤੋਂ ਉਹਨਾਂ ਨੇ ਭੰਨਿਆ ਸਮਾਨ ਜਿਹੜਾ ਅਸੀਂ ਵਿੱਚ ਹੈ ਹੀ ਨਹੀਂ ਆ।
ਅਸੀਂ ਬਸ ਇਹੀ ਕਹਿਣਾ ਚਾਹੁੰਦੇ ਵੀ ਸਾਡੀ ਬਸ ਮਾਰ ਪਰ ਦੇਣਾ ਸਾਨੂੰ, ਅਸੀਂ ਹੋਰ ਕੁਛ ਨਹੀਂ ਕਰਨਾ ਚਾਹੁੰਦੇ।
ਜਥੇਦਾਰ ਜੀ, ਇਹ ਜਿਹੜੀ ਘਟਨਾ ਵਾਪਰੀ ਆ, ਤੁਸੀਂ ਵੀ ਉਸ ਘਟਨਾ ਤੋਂ ਪੀੜਤ ਆ?
ਹਾਂਜੀ।
ਕੀ ਤੁਹਾਡਾ ਕੀ ਹੋਇਆ ਇਸ ਦਰਮਿਆਨ, ਨੁਕਸਾਨ ਕੀ ਹੋਇਆ?
ਸਾਡੀ ਸਰ ਜੀ ਉਹ ਮਸ਼ੀਨ ਤੋੜੀ ਹੈ ਨਾ ਆਟੋਮੈਟਿਕ।
ਨਹੀਂ, ਮਤਲਬ ਜਿਹੜੀ ਪਿੱਛੇ ਤੋਂ ਦੱਸੋ ਵੀ ਜਿਹੜੀ ਪਹਿਲੋਂ ਘਟਨਾ ਜਿਹੜੀ ਪਿੰਡ 'ਚ ਜਦੋਂ ਇਹ ਅੱਗ ਜਿਹੜੀ ਸੁਲਗੀ ਆ, ਕਿਉਂ ਸੁਲਗੀ ਆ?
ਹਾਂਜੀ ਹਾਂਜੀ ਹਾਂਜੀ, ਇਹ ਕੁੜੀ ਦਾ ਹੀ ਮਾਮਲਾ ਜੀ, ਰੀਨਾ ਕੁ ਹਾਂਜੀ ਰੀਨਾ ਕੁੜੀ ਆ, ਬਖਸ਼ੋ ਦੀ ਕੁੜੀ ਆ ਜੀ।
ਥੋੜਾ ਉੱਚੀ ਬੋਲੋ, ਉੱਚੀ ਬੋਲੋ। ਹਾਂ। ਹੂੰ,
ਸਾਡੇ ਬੂਹੇ ਦੇ ਅਗਾੜੀ ਆਣ ਕੇ ਮਾੜਾ ਜਿਹਾ ਝਗੜੇ ਆ, ਚਪਲਾਂ ਚੁਪਲਾਂ ਇਹਨਾਂ ਨੇ ਕੁੜੀ ਦੇ, ਕੁੜੀ ਨੇ ਤੇ ਉਹਦੀ ਮਾਂ ਨੇ ਮਾਰੀਆਂ ਵਾ। ਤੇ ਮੁੰਡੇ ਸਾਡੇ ਆਏ ਆ, ਉੱਥੇ ਖਲੋਤੇ ਸੀ ਉੱਦਾਂ ਹੀ, ਮੁੰਡਿਆਂ ਨੇ ਛਡਾਇਆ ਵਾ ਜਦੋਂ ਵੀ ਤੂੰ ਕਿਉਂ ਇਹਨਾਂ ਨੂੰ ਗਾਲੀ ਗਲੋਚ ਕਰਦਾ ਵਾ, ਤੇ ਇਹ ਉਹਨਾਂ ਦੇ ਵੀ ਗਲ ਪੈ ਗਿਆ, ਹੱਥੋਂ ਪਾਈ ਹੋ ਗਏ ਆ। ਹੱਥੋਂ ਪਾਈ ਹੋ ਗਏ, ਅਸੀਂ ਛਡਾਇਆ ਵਾ ਲਾਗੇ ਉੱਦਾਂ ਛਡਾ ਕੇ, ਤੇ ਜਦੋਂ ਇਹਨੂੰ ਛਡਾਤਾ, ਇਹ ਪਰਾਂ ਜਾ ਕੇ ਭੱਜਾ ਮੋੜਤਾ, ਉੱਥੇ ਜਾ ਕੇ ਰੋੜੇ ਚਲਾਉਣ ਡਿਆ ਪਿਆ।
ਹੂੰ, ਹੂੰ।
ਇੱਟਾਂ ਰੋੜੇ ਜਦੋਂ ਚਲਾਏ ਆ ਇਹਨੇ, ਕਹਿੰਦਾ ਅੱਜ ਤੁਹਾਨੂੰ ਮੈਂ ਰਾਤ ਨੂੰ ਪਤਾ ਦੱਸੂਗਾ। ਫਿਰ ਜਦੋਂ ਗਿਆਰਾਂ ਕੁ ਵਜੇ ਆ ਰਾਤ ਦੇ, ਤੇ ਮੁਲਕ ਪੰਜਾਹ ਸੱਠ ਬੰਦੇ ਲੈ ਕੇ ਆ ਗਏ, ਇੱਦਾਂ ਬਹੁਤ ਜ਼ਿਆਦਾ ਇੱਟ ਰੋੜਾ ਇਹਨਾਂ ਚਲਾਇਆ ਤੇ ਦਾਤਰ ਦੂਤਰ ਕੋਲ ਹੀ ਇਹਨਾਂ ਦੇ, ਤੇ ਬਹੁਤ ਜ਼ਿਆਦਾ ਇਹਨਾਂ ਨੇ ਪਰੇਸ਼ਾਨ ਕੀਤਾ। ਫਿਰ ਅਸੀਂ ਵੀ ਆ ਉੱਤੇ ਰੋੜੇ ਰਾੜੇ ਰੱਖੇ ਸੀ, ਟਾਈਲਾਂ ਪਈਆਂ ਸੀ, ਫਿਰ ਅਸੀਂ ਦਵਾ ਦਵ ਉਹ ਤੋੜ ਤਾੜ ਕੇ ਮਾਰੀਆਂ ਤੇ ਫਿਰ ਥੋੜ੍ਹਾ ਜਿਹਾ ਭੱਜੇ ਆਏ। ਜਾਂਦੇ ਜਾਂਦੇ ਇਹਨਾਂ ਦਾ ਸਮਾਨ ਭੰਨ ਕੇ, ਸੜਕ ਦੇ ਉੱਤੇ ਜਿੰਦਾ ਲੱਗਾ, ਜਿੰਦਾ ਤੋੜ ਕੇ ਸਮਾਨ ਇਹਨਾਂ ਦਾ ਭੰਨ ਕੇ ਗਏ ਆ, ਭੰਨ ਕੇ ਤੇ ਬਾਹਰ ਸੁੱਟ ਗਏ ਆ। ਤੇ
ਇਹ ਜਿਹੜੇ ਨੌਜਵਾਨ ਆ, ਇਹਨਾਂ ਦਾ ਪਿੰਡ 'ਚ ਪਹਿਲੋਂ ਵੀ ਇਦਾਂ ਦਾ ਵਿਵਹਾਰ ਸੀਗਾ ਕਿ
ਇਹਨਾਂ ਦਾ ਜੀ ਬਹੁਤ ਜ਼ਿਆਦਾ, ਇਹਨਾਂ ਦਾ ਪਿੰਡ ਬਹੁਤ ਜ਼ਿਆਦਾ ਦੁਖੀ ਇਹਨਾਂ ਤੇ। ਇੱਕ ਜੈਂਡਰੋ ਜੈਂਡਰੋ ਆ ਜਿਹੜਾ, ਉਹਨੇ ਤੇ ਸ਼ਹਿਰ ਤੱਕ ਕਦੀ ਪੁਲਿਸ ਨੂੰ ਵੜਦਾ ਵਾ, ਕਦੀ ਕੁਛ ਕਰਦਾ, ਬੈਂਕਾਂ ਲੁੱਟਦਾ ਵਾ, ਕਦੀ ਦੁਕਾਨਾਂ ਸੁਨਿਆਰਿਆਂ ਦੀਆਂ ਲੁੱਟਦਾ ਵਾ, ਤੇ ਬਹੁਤ ਜ਼ਿਆਦਾ ਦੁਖੀ ਆ। ਤੇ ਜਿਹੜਾ ਇੱਥੇ ਆਣ ਕੇ ਸਾਨੂੰ ਜਿਹੜਾ ਇਹ ਸਾਡੇ ਨਾਲ ਮਾੜਾ ਜਿਹਾ ਖਲੋਂਦਾ ਵਾ, ਉਹਦੇ ਬਰਖਲਾਫ ਹੋ ਜਾਂਦਾ, ਜਾਣੀ ਕਿ ਸਾਰੇ ਉਹਦੇ ਨਾਲ ਰਲ ਜਾਂਦੇ ਆ, ਤੇ ਇੱਦਾਂ ਕਰਕੇ ਇਹਨੇ ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ ਵਾ।
ਮਤਲਬ ਡਰਾ ਧਮਕਾ ਲੈਂਦੇ ਜਾਂ ਉਹਨਾਂ ਦਾ ਨੁਕਸਾਨ ਕਰਦੇ ਆ।
ਤੇ ਸਾਡੇ ਤਾਂ ਗੱਲ ਹੀ ਮਾੜੀ ਜਿਹੀ ਹੋਈ ਆ, ਜੇ ਗੱਲ ਸੀ ਤੇ ਉਹਦਾ ਇਹ ਜਿਹੜੇ ਇੱਥੋਂ ਦੇ ਦੋਹਤੇ ਆ, ਦੋਹਤਿਆਂ ਨੇ ਕੁੜੀ ਨੂੰ ਜਿਹੜਾ ਛੇੜਿਆ ਵਾ, ਇਹਨੂੰ ਚਾਹੀਦਾ ਸੀ ਬਹਿ ਕੇ ਦੋ ਮਿੰਟ ਗੱਲ ਕਰਦਾ। ਜਿਹੜਾ ਜੈਂਡਰੋ ਆ, ਜੈਂਡਰੋ ਨੂੰ ਜਦੋਂ ਫੋਨ ਕਰ ਦਿੱਤਾ ਵਾ ਇਹਨੇ, ਜੈਂਡਰੋ ਦਾ ਇਹ ਬਣਦਾ ਸੀ ਮੈਂ ਪਿੰਡ ਦਾ ਵਾਂ, ਤੂੰ ਤੇ ਇੱਥੇ ਦਾ ਦੋਹਤਾ ਵਾਂ।
ਤੇ ਹੁਣ ਪੁਲਿਸ ਨੇ ਜਦੋਂ ਇਹ ਘਟਨਾ ਜਿਹੜੀ ਆ ਜਨਤਕ ਹੋਈ ਆ, ਮੀਡੀਆ 'ਚ ਆਈ ਆ, ਤੇ ਪੁਲਿਸ ਨੇ ਹੁਣ ਕੀ ਹੁਣ ਤੱਕ ਕੀ ਕਾਰਵਾਈ ਕੀਤੀ ਆ?
ਪੁਲਿਸ ਨੇ ਕਾਰਵਾਈ ਕੀਤੀ ਆ, ਲੱਗਾ ਪਤਾ ਵੀ ਫੜੇ ਗਏ ਆ ਮੁੰਡੇ, ਤੇ ਇਹਨਾਂ ਨੂੰ ਚਾਹੀਦਾ ਵੀ ਸਖਤ ਤੋਂ ਸਖਤ ਇਹਨਾਂ ਨੂੰ ਜੇਲ੍ਹ ਚੋਂ ਕੱਢਣਾ ਨਹੀਂ ਚਾਹੀਦਾ, ਨਹੀਂ ਤਾਂ ਸਾਡੇ ਪਿੰਡ ਦਾ ਬਹੁਤ ਮੰਦਾ ਹਾਲ ਹੋ ਜਾਣਾ ਵਾ। ਅਸੀਂ ਤੇ ਨੌ ਦਸ ਵਜੇ ਕੰਮ ਤੋਂ ਆਉਂਦੇ ਰਹੇ ਹਾਂ। ਜਦੋਂ ਦਾ ਕੰਮ ਇਹ ਸ਼ੁਰੂ ਹੋ ਗਿਆ, ਜੈਂਡਰ ਉੱਠਿਆ ਵਾ, ਅਸੀਂ ਟਾਈਮ ਨਾਲ ਕੰਮ ਤੋਂ ਆਉਂਦੇ ਰਹੇ ਹਾਂ, ਨਿਆਣੇ ਸਾਡੇ ਟਾਈਮ ਨਾਲ ਹੀ। ਅਸੀਂ ਕਿਹਾ ਵੀ ਪਤਾ ਨਹੀਂ ਆ, ਇਹ ਬਹੁਤ ਜ਼ਿਆਦਾ ਕਦੀ ਕਿਤੇ ਖਲੋ ਜਾਂਦੇ ਦਾਤਰ ਲੈ ਕੇ, ਕਦੀ ਕਿਤੇ, ਕਦੀ ਕਿਸੇ ਦੇ ਧਮਕਾਉਂਦੇ, ਕਦੀ ਕਦੀ ਕਿਸੇ ਨੂੰ ਧਮਕਾਉਂਦੇ ਆ। ਤੇ ਟਾਈਮ ਨਾਲ ਅਸੀਂ ਘਰੋਂ ਆ ਜਾਂਦੇ ਕੰਮਾਂ ਤੋਂ, ਮਿਸਤਰੀਆਂ ਦਾ ਕੰਮ ਕਰਦੇ ਹਾਂ ਅਸੀਂ, ਰਾਜਗਿਰੀ।
ਜਦੋਂ ਕੋਈ ਵਿਅਕਤੀ ਤੁਹਾਡੀ ਸਪੋਰਟ 'ਚ ਆਉਂਦਾ, ਉਹਨੂੰ ਵੀ ਡਰਾਇਆ ਧਮਕਾਇਆ ਜਾਂਦਾ?
ਉਹਨੂੰ ਬਹੁਤ ਜ਼ਿਆਦਾ ਜੀ, ਉਹਨੂੰ ਕਹਿੰਦੇ ਆ ਵੀ ਇਹ ਸੁਧਾ ਇਹਨਾਂ ਦੇ ਨਾਲ ਹੀ ਰਲਿਆ ਹੋਇਆ ਵਾ ਤੇ ਇਹਨਾਂ ਦੀ ਸਪੋਰਟ ਕਰਦਾ ਵਾ, ਸਾਡੀ ਸਪੋਰਟ ਨਹੀਂ ਕਰਦਾ। ਤੇ ਚਲੋ ਦੇਖੋ ਵੀ ਅੱਜ ਕੱਲ੍ਹ ਸੱਚੇ ਬੰਦੇ ਦੀ ਸਪੋਰਟ ਕਰਨੀ ਆ, ਅਸੀਂ ਕੰਮ ਕਰਦੇ ਹਾਂ, ਸਾਰਾ ਦਿਨ ਵਿਹਲੇ ਰਹਿੰਦੇ ਆ ਤੇ ਕੋਈ ਦੋ ਨੰਬਰੀ ਕੰਮ ਕਰਦੇ ਆ ਤੇ ਫੇਰ ਹੀ ਆ ਨਾ। ਹਾਂਜੀ, ਤੇ ਸਰਪੰਚ ਸਾਹਿਬ ਨੂੰ ਵੀ ਧਮਕੀਆਂ ਦੇ ਦਿੰਦੇ ਆ, ਤੂੰ ਇਹਨਾਂ ਦੇ ਨਾਲ ਰਲਿਆ ਵਾ। ਇਹਨਾਂ ਦੀਆਂ ਕੁੜੀਆਂ ਨੇ ਵੀ ਤਾਂ ਕਿਹਾ ਵਾ ਮੀਡੀਆ ਦੇ ਸਾਹਮਣੇ, ਇਹ ਨਾਲ ਰਲਿਆ ਵਾ। ਤੇ ਅੱਜ ਕੱਲ੍ਹ ਚਲੋ ਜੋ ਸੱਚਾਈ ਉਹ ਸੱਚਾਈ ਸਾਹਮਣੇ ਆਉਣੀ ਚਾਹੀਦੀ ਆ।
ਹਾਂਜੀ, ਇਹ ਰੋ ਰਾ ਕੇ ਝੂਠੀਆਂ ਹੋਣ ਡਈਆਂ ਵਾ। ਕੋਈ ਇਹਨਾਂ ਦੇ ਪੇਪਰ ਨਹੀਂ ਪਾਟੇ, ਕੋਈ ਕੁਛ ਨਹੀਂ ਡਾਕੂਮੈਂਟ ਪਾਟਾ, ਇਹ ਸਭ ਕੁਛ ਸਹੀ ਆ। ਕਿਤੇ ਇਹਨਾਂ ਦੀ ਮਾਂ ਦੇ ਸੱਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਹੋਇਆ, ਉਹ ਝੂਠ ਆ ਸਾਰਾ ਕੁਛ। ਮਾਂ ਇਹਨਾਂ ਦੀ ਕਿਤੇ ਦਾਖਲ ਨਹੀਂ ਗਈ, ਕੁਛ ਨਹੀਂ ਗਾ ਇਹਨਾਂ ਦੇ।
ਨਹੀਂ, ਉਹ ਜਿਹੜਾ ਉਹਨਾਂ ਦਾ ਬੱਚਾ ਵਾ, ਉਹ ਪਹਿਲੋਂ ਅਪਰਾਧ 'ਚ ਸ਼ਾਮਲ ਆ, ਇਸ ਲਈ ਉਹਨਾਂ ਨੇ ਬੇਦਖਲ ਕੀਤਾ ਵਾ।
ਬਹੁਤ ਚਿਰ ਦਾ ਹੀ ਹੈ ਜੀ ਇਹਨਾਂ ਦੇ ਨਾਲ ਬੇਦਖਲ ਆ, ਸਾਨੂੰ ਤੇ ਨਹੀਂ ਪਤਾ ਵੀ ਕੀਤਾ ਕਿ ਨਹੀਂ ਕੀਤਾ, ਪਰ ਹੁਣ ਸੱਚੀਆਂ ਹੋਣ ਦੇ ਕਰਕੇ ਕਹਿੰਦੀ ਆ ਵੀ ਅਸੀਂ ਬੇਦਖਲ ਕੀਤਾ ਹੋਇਆ ਵਾ। ਤੇ ਇਹ ਬੇਦਖਲ ਆ ਤੇ ਤੁਸੀਂ
ਪਤਾ ਲੱਗਦਾ ਹੀ ਆ ਜੀ, ਹੁਣ ਤੁਸੀਂ ਪਿੰਡ 'ਚ ਰਹਿੰਦੇ ਆ, ਪਿੰਡ 'ਚ ਪਹਿਲਾਂ ਇਦਾਂ ਦੀਆਂ ਕੋਈ ਉਹਨੇ ਅਹ, ਕੋਈ ਵਾਰਦਾਤਾਂ ਕੀਤੀਆਂ ਹੋਣ ਜਾਂ ਇਲਾਕੇ 'ਚ ਕੀਤੀਆਂ ਹੋਣ?
ਬਹੁਤ ਬਹੁਤ ਜ਼ਿਆਦੀਆਂ ਜੀ, ਬਹੁਤ ਜ਼ਿਆਦੀਆਂ ਜੀ। ਇੱਥੇ ਇੱਕ ਧਾਰੀ, ਇੱਥੇ ਪਤਾ ਨਹੀਂ ਕਿੱਥੇ ਮੈਨੂੰ ਦੱਸਣ ਡਿਆ ਸੀ ਮੁੰਡੇ, ਉੱਥੋਂ ਜੀ ਇਹਨੇ ਗੁੱਟ ਵੱਢਿਆ ਇੱਕ ਮੁੰਡੇ ਦਾ ਧਾਰੀ ਵਾਲ ਬੇੜ ਤੇ, ਉੱਥੇ ਗੁੱਟ ਵੱਢਿਆ ਵਾ, ਉੱਥੇ ਪੈਸੇ ਭਰੇ ਆ ਇਹਨੇ।
ਧਾਰੀਵਾਲ ਗੇਟ, ਧਾਰੀਵਾਲ ਗੇਟ।
ਬਹੁਤ ਜ਼ਿਆਦਾ ਗੈਂਗਸਟਰ ਨਾਲ ਰਲਿਆ ਹੋਇਆ ਏ ਤੇ ਅੱਜ ਨਹੀਂ ਨਵਾਂ ਇਹਦਾ, ਬਹੁਤ ਹੀ ਪੁਰਾਣਾ ਵਾ ਕੰਮ। ਤੇ ਇੱਦਾਂ ਕਰਕੇ ਆ ਵੀ ਇਹ ਸਾਨੂੰ ਬਹੁਤ ਤੰਗ ਕਰਦਾ, ਇਹਨੂੰ ਕਿਸੇ ਤਰ੍ਹਾਂ ਨੱਥ ਪਾਈ ਜਾਵੇ। ਹਜੇ ਵੀ ਭਗੌੜਾ ਵਾ, ਇਹਨੂੰ ਛੇਤੀ ਤੋਂ ਛੇਤੀ ਇਹਨੂੰ ਜੇਲ੍ਹ 'ਚ ਜਾਣਾ, ਫੜ ਕੇ ਜੇਲ੍ਹ 'ਚ ਇਹਨੂੰ ਲੈ ਜਾਣਾ ਚਾਹੀਦਾ ਵਾ, ਨਹੀਂ ਤੇ ਸਾਡੇ ਨਿਆਣਿਆਂ ਨੂੰ ਬਹੁਤ ਜ਼ਿਆਦਾ ਖਤਰਾ।
ਇਹ ਅਜਿਹੇ ਜਿਹੜੇ ਅਜਿਹੇ ਗੈਰ ਸਮਾਜਿਕ ਅਨਸਰ ਆ, ਜੋ ਅਸੀਂ ਦੇਖਦੇ ਆ ਸੋਸ਼ਲ ਮੀਡੀਆ ਤੇ, ਮੁੱਖ ਮੰਤਰੀ ਪੰਜਾਬ ਬੜੀ ਸਖਤੀ ਨਾਲ ਉਹਨਾਂ ਤੇ ਕਾਰਵਾਈ ਕਰ ਰਹੇ ਆ। ਕੋਈ ਇਦਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਪਿੰਡ ਵਾਲੇ?
ਹਾਂਜੀ ਹਾਂਜੀ, ਚਾਹੀਦੀ ਆ ਜੀ। ਇਹ ਚਿੱਟਾ ਵੇਚਦੇ ਜਿਹੜਾ, ਇਹਨਾਂ ਨੂੰ ਜੇਲ੍ਹਾਂ 'ਚ ਕਰਨ। ਜਿਹੜੇ ਸਾਡੇ ਪਿੰਡ ਵੀ ਵੇਚਦੇ ਆ, ਇਹ ਵੇਚ ਕੇ ਡਏ ਇਹੋ ਜਿਹਾ ਕੰਮ, ਪੀਂਦੇ ਵੀ ਆ। ਸਾਡੇ ਲਾਗੇ ਇੱਥੇ ਮਸਾਣਾ ਵਾ ਬੰਨ ਦੇ ਪਰਲੇ ਬੰਨੇ, ਜਦੋਂ ਸਾਡੇ ਤੇ ਇਹਨਾਂ ਨੇ ਹਮਲਾ ਕਰਨਾ ਵਾ, ਘੰਟੇ ਦੋ ਘੰਟੇ ਪਹਿਲੋਂ ਉੱਥੇ ਆ ਕੇ ਮੋਟਰਸਾਈਕਲਾਂ ਤੇ ਗੱਡੀਆਂ 'ਚ ਬਹਿੰਦੇ ਆ, ਚਿੱਟਾ ਪੀ ਪੂ ਕੇ ਫੇਰ ਸਾਡੇ ਘਰ ਤੇ ਆ ਕੇ ਹਮਲਾ ਕਰਦੇ ਆ। ਸ਼ਰੇਆਮ ਇਹਨਾਂ ਉਦਣ ਮੈਨੂੰ ਕਿਹਾ ਵੀ ਅੰਦਰੋਂ ਉੱਥੇ ਆਵਾਜ਼ਾਂ ਦਿੰਦੇ, ਅਸੀਂ ਤੇ ਅੰਦਰ ਕੁੰਡੇ ਜਿੰਦੇ ਲਾ ਲਏ, ਅਸੀਂ ਕਿਹਾ ਅੱਜ ਇਹਨਾਂ ਸਾਨੂੰ ਮਾਰ ਦੇਣਾ। ਕਹਿੰਦੇ ਬਾਹਰ ਨਿਕਲੋ ਤੇ ਤੁਹਾਡਾ ਸਮਾਨ ਭੰਨਣ ਡਏ ਆ, ਆਓ ਨਿਕਲੋ ਬਾਹਰ, ਤੁਹਾਨੂੰ ਗੋਲੀਆਂ ਮਾਰ ਮਾਰ ਭੁੰਨ ਦੇਣਾ ਵਾ। ਫੇਰ ਜਾ ਕੇ ਪੁਲਿਸ ਅਸੀਂ ਸੱਦੀ ਆ, ਚਾਰ ਕੁ ਵਜੇ ਪੁਲਿਸ ਆ ਗਈ ਆ। ਉਹ ਗੱਡੀ ਮਗਰ ਇਹਨਾਂ ਦੇ ਗਈ ਆ ਬੰਨ ਤੇ ਮਸਾਣਾ ਵੱਲ ਨੂੰ, ਫੇਰ ਭੱਜੇ। ਉੱਥੇ ਇਹਨਾਂ ਦੇ ਮੋਟਰਸਾਈਕਲ ਕੋਈ ਖੜੇ ਸੀ, ਇਹਨਾਂ ਨੇ ਉੱਥੇ ਜਾ ਕੇ ਇੱਕ ਫੈਲ ਕੀਤਾ ਵਾ। ਫੈਲ ਜਦੋਂ ਕੀਤਾ, ਪੁਲਿਸ ਦੀ ਗੱਡੀ ਉੱਥੇ ਰੁਕ ਗਈ ਆ, ਪੁਲਿਸ ਉੱਥੋਂ ਵਾਪਸ ਆ ਗਈ ਆ।
ਅੱਛਾ,
ਅਸੀਂ ਕਿਹਾ ਤੁਹਾਡੇ ਨਾਲ ਚੱਲਦੇ ਹਾਂ, ਕਹਿੰਦੇ ਨਹੀਂ, ਕੋਈ ਪੁਲਿਸ ਵਾਲੇ ਕਹਿੰਦੇ ਨਹੀਂ ਤੁਸੀਂ ਨਹੀਂ ਜਾਣਾ, ਅਸੀਂ ਜਾ ਕੇ ਉਹਨਾਂ ਨੂੰ ਫੜਦੇ ਹਾਂ, ਕੋਈ ਨਹੀਂ। ਤੇ ਉੱਥੇ ਜਾ ਕੇ ਇਹਨਾਂ ਨੇ ਫਾਇਰ ਕੀਤਾ ਵਾ, ਪਿੰਡ ਸਾਡੇ ਸੁਣੀ ਆਵਾਜ਼, ਤੇ ਉੱਥੋਂ ਪੁਲਿਸ ਜਿਹੜੀ ਆ ਵਾਪਸ ਆ ਗਈ, ਡਰਦੀ ਵਾਪਸ ਆ ਗਈ ਆ ਜੀ।
ਪੁਲਿਸ ਵੀ ਡਰਦੀ ਵਾਪਸ ਆ ਗਈ।
ਹਾਂਜੀ, ਤੁਹਾਨੂੰ ਪਤਾ ਦੋ ਨੰਬਰੀ ਅਸਲਾ ਵਾ, ਮਾਰ ਦੇਣਗੇ ਗੋਲੀ, ਕੀ ਕਰ ਲੂਗੀ ਉੱਥੇ ਪੁਲਿਸ।
ਹਾਂਜੀ ਮਾਤਾ ਜੀ, ਇਹ ਕੀ ਨਾਮ ਤੁਹਾਡਾ?
ਮਨਜੀਤ ਕੌਰ ਸਰ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਘਟਨਾ ਸੰਬੰਧੀ?
ਅਸੀਂ ਸਾਰੇ ਇਹ ਕਹਿਣਾ ਚਾਹੁੰਦੇ ਵੀ ਸਾਡੇ ਪਿੰਡ ਚੋਂ ਨਸ਼ਾ ਕੱਢਣਾ ਚਾਹੀਦਾ ਵਾ ਤੇ ਜਿਹੜੀ ਗੁੰਡਾਗਰਦੀ ਕਰਦੇ ਇਹ ਨਹੀਂ ਹੋਣੀ ਚਾਹੀਦੀ। ਇਹ ਕੋ- ਸਰਕਾਰ ਇਹਨੂੰ ਨਾ ਇਹਨਾਂ ਨੂੰ ਨੱਥ ਪਾਵੇ, ਹੈ ਕਿ ਨਹੀਂ?
ਗੁੰਡਾਗਰਦੀ ਇਹ ਕੌਣ ਕਰ ਰਿਹਾ?
ਇਹ ਜੈਂਡਰੋ ਹੁਣੀ।
ਜੈਂਡਰੋ ਕੌਣ ਹੈ? ਪਿੰਡ ਦਾ ਹੀ ਹੈ ਉਹ?
ਪਿੰਡ ਦੇ ਪਿੰਡ ਦਾ ਇੱਕ ਸਾਡੇ ਪਿੰਡ ਦਾ ਦੋਹਤਾ ਵਾ, ਕੋ ਸਾਡੇ ਪਿੰਡ ਦੇ ਮੁੰਡੇ ਆ। ਹੈ
ਮਤਲਬ ਕਿੰਨੇ ਕੁ ਜਾਣੇ ਇਹਨਾਂ ਨੇ ਗਰੋਹ ਬਣਾਇਆ ਹੋਇਆ, ਕਿੰਨੇ ਕੁ ਲੋਕ ਆ?
ਇਹ ਬਹੁਤ ਜਣੇ ਆ ਸਾਰੇ, ਇਹ ਸੱਠ ਸੱਤਰ ਬੰਦੇ ਆ। ਇਹ ਪਤਾ ਨਹੀਂ ਵੀ ਕਿੱਥੋਂ ਕਿੱਥੋਂ ਦੇ ਪਿੰਡਾਂ ਪਿੰਡਾਂ ਦੇ ਇਕੱਠੇ ਕਰਕੇ ਲਿਆਉਂਦੇ ਆ। ਸਾਡੇ ਬੱਚਿਆਂ ਦੀਆਂ ਇਹਨਾਂ ਰੋਟੀਆਂ ਖਾਣੀਆਂ ਭਾਰੀ ਕੀਤੀਆਂ, ਅਸੀਂ ਲੁਕੋ ਲੁਕੋ ਅੰਦਰ ਰੱਖਣ ਡਏ ਹੈ। ਅਸੀਂ ਕਿੱਥੇ ਬੱਚੇ ਵਾੜ ਲਈਏ?
ਇਹਨਾਂ ਦੀਆਂ ਤਾਂ ਮਾਵਾਂ ਚਿੱਟੇ ਵੇਚਦੀਆਂ ਵਾ ਤੇ ਗਾਂਹ ਭਰਾ ਵੇਚਦੇ ਆ ਤੇ ਖਾਈ ਜਾਂਦੇ ਆ। ਅਸੀਂ ਤੇ ਦਿਹਾੜੀ ਕਰਕੇ ਖਾਣਾ, ਅਸੀਂ ਕਿੱਥੋਂ ਖਾਈਏ? ਜੇ ਮੇਰੇ ਦੇਰ ਦਾ ਇਹਨਾਂ ਸਮਾਨ ਭੰਨਿਆ, ਉਹ ਲੋਕ ਲੋਕ ਮੇਰੇ ਘਰ ਬ- ਵੜੇ ਵਿਚਾਰੇ। ਮੇਰੀ ਉਹਨਾਂ ਸਕੂਟਰੀ ਭੰਨੀ ਆਣ ਕੇ, ਮੇਰਾ ਗੇਟ ਵੱਢਿਆ। ਮੇਰਾ ਕੱਲਾ ਕੱਲਾ ਬੱਚਾ ਵਾ ਹੈ। ਇਹਨਾਂ ਇੰਨਾ ਪਰੇਸ਼ਾਨ ਮੇਰੇ ਬੱਚੇ ਨੂੰ ਕੀਤਾ ਵੀ ਜਿਹੜਾ ਕੋਈ ਹੱਦੋਂ ਵੱਧ ਕੀਤੀ ਇਹਨਾਂ ਸਾਡੇ ਨਾਲ। ਸਾਡੇ ਨਾਲ ਕੀ ਕਸੂਰ ਸੀ? ਜੇ ਕੋਈ ਕੁੜੀ ਦਾ ਸੀਗਾ, ਕੁੜੀ ਵਾਲਿਆਂ ਦੇ ਘਰ ਸਿੱਧਾ ਜਾਂਦੇ। ਅਸੀਂ ਤੇ ਨਹੀਂ ਕੋਈ ਇਹੋ ਜਿਹੇ ਚੱਕਰ 'ਚ, ਤੇ ਸਾਡੇ ਬ- ਬੱਚਿਆਂ ਨੂੰ ਕਿਉਂ ਤੰਗੀ ਦੇਣ ਡਏ? ਫੇਰ ਮੇਰੀ ਬੇਟੀ ਵਿਆਹੀ ਪੜਾਲੀ, ਪੜਾਲੇ ਦੇ ਲਾਗੇ ਹੋਠੀਆਂ ਵਾ, ਉੱਥੇ ਰਾਤ ਨੂੰ ਜਾਂਦੇ ਆ, ਉੱਥੋਂ ਜਾ ਕੇ ਪਰੇਸ਼ਾਨ ਮੇਰੀ ਕੁੜੀ ਨੂੰ ਕਰਦੇ ਆ। ਇਹ ਕਾਹਦੇ ਵਾਸਤੇ ਸਰ ਕਰਦੇ ਹੈ? ਸਰਕਾਰ ਨੂੰ ਚਾਹੀਦਾ ਵਾ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਨੱਥ ਪਾਉਣ, ਇਹਨਾਂ ਨੂੰ ਜੇਲ੍ਹਾਂ ਚੋਂ ਨਾ ਨਿਕਲਣ ਦੇਣ। ਇਹਨਾਂ ਨੂੰ ਲੱਗਦੀ ਵਾਹ ਤਾਂ ਇਹਨਾਂ ਨੂੰ ਫਾਂਸੀ ਦੀ ਫ- ਸਜ਼ਾ ਹੋਣੀ ਚਾਹੀਦੀ ਹੈ।
ਤੁਸੀਂ ਉਦੋਂ ਦੱਸਦੇ ਸੀਗੇ ਮੈਂ ਅਹ, ਤੁਹਾਡੀ ਵੀ ਐਲ ਸੀ ਡੀ ਤੋੜੀ ਗਈ, ਹੋਰ ਨੁਕਸਾਨ ਕੀਤਾ, ਤੇ ਉਹ ਤੁਹਾਡਾ ਕਿਉਂ ਤੋੜਿਆ?
ਸਭ ਕੁਛ ਹੀ ਸਰ ਸਾਡਾ ਛੱਡਿਆ ਹੀ ਫੱਕਾ ਨਹੀਂ। ਸਾਡਾ ਇਸੇ ਵਜ੍ਹਾ 'ਚ ਤੋੜਿਆ ਵੀ ਸ- ਮੇਰਾ ਦੇਰ ਤੇ ਦਰਾਣੀ ਭੱਜ ਕੇ ਸਾਡੇ ਘਰੇ ਆ ਗਏ ਆ, ਸਾਡਾ ਵੀ ਸਮਾਨ ਤੋੜ ਭੰਨ ਕਰ ਦਿੱਤੀ।
ਅੱਛਾ, ਮੰਨ ਲਓ ਤੁਹਾਡਾ ਕਸੂਰ ਕੋਈ ਨਹੀਂ ਸੀਗਾ, ਤੁਸੀਂ ਆਪਣੇ ਦੇਰ ਤੇ ਦਰਾਣੀ ਨੂੰ ਪਨਾਹ ਦਿੱਤੀ ਸੀ ਘਰ 'ਚ।
ਸਾਡਾ ਕੋਈ ਸਰ ਕਸੂਰ ਨਹੀਂ। ਹਾਂਜੀ ਹਾਂਜੀ, ਤੇ ਨਾ ਮੇਰੇ ਦੇਰ ਦਰਾਣੀ ਦਾ ਕੋਈ ਕਸੂਰ ਸੀ, ਨਾ ਉਹਨਾਂ ਬੱਚਿਆਂ ਦਾ ਕੋਈ ਕਸੂਰ ਸੀਗਾ।
ਅੱਛਾ,
ਇਹ ਬੇਨਜਾਇਜ਼ ਇਹਨਾਂ ਦੇ ਮੋਬਾਈਲ ਚੜ ਗਏ। ਹਾਂਜੀ, ਕੁੜੀ ਦਾ ਕਸੂਰ ਸੀਗਾ ਤੇ ਉਹ ਮੁੰਡਾ ਨੇ ਕੁੜੀ ਨੂੰ ਛੇੜਖਾਨੀ ਕੀਤੀ, ਅਸੀਂ ਹਟਾ ਤੇ ਸਾਡੇ ਗੇਟ ਮੂਹਰੇ ਸੀ ਤੇ ਇਹਨਾਂ ਸਾਡੇ ਨਾਲ ਇਹ ਕੰਮ ਕੀਤਾ।
ਇਹ ਜਿਹੜੀਆਂ ਬੀਬੀਆਂ ਨੇ, ਇਹ ਤੁਹਾਡੇ ਮੁਹੱਲੇ ਦੀਆਂ ਹੀ ਸਾਰੀਆਂ?
ਹਾਂਜੀ ਹਾਂਜੀ, ਇਹ ਸਾਡੇ ਮਹੱਲੇ ਦੀਆਂ ਹੀ ਆ।
ਇਹ ਸਾਰੀਆਂ ਨੂੰ ਗਰੋਹ ਤੋਂ ਪੀੜਤ ਆ, ਉਹ ਦੁਖੀ ਆ ਨਾ?
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਸਾਰੇ ਹੀ ਦੁਖੀ,
ਹੋਰ ਕੋਈ ਕਹਿ- ਕਹਿਣਾ ਚਾਹੁੰਦਾ ਕੋਈ?
ਹਾਂਜੀ ਹਾਂਜੀ, ਕਹਿਣਾ
ਬਹੁਤ ਜ਼ਿਆਦਾ ਦੁਖੀ।
ਹਾਂਜੀ ਹਾਂਜੀ।
ਚਾਹੁੰਦੇ, ਸਾਡੇ ਮੁੰਡੇ ਨੂੰ ਬਹੁਤ ਪਰੇਸ਼ਾਨ ਕਰਦੇ ਆ। ਮੇਰੇ ਕਮਲਪ੍ਰੀਤ।
ਤੁਹਾਡਾ ਨਾਂ ਕੀ ਆ? ਤੇ ਤੁਹਾਡੇ ਬ- ਬੱਚੇ ਦਾ ਨਾਂ ਕੀ ਆ?
ਸਰ ਜੀ, ਮੇਰੇ ਬੱਚੇ ਦਾ ਨਾਂ ਗੱਗਾ ਵਾ, ਉਹ ਮੇਰੇ ਜੇਠ ਦਾ ਮੁੰਡਾ ਵਾ, ਉਹ ਬਿਮਾਰ ਸ਼ਮਾਰ ਰਹਿੰਦਾ ਵਾ, ਉਹਦਾ ਆਪਰੇਸ਼ਨ ਹੋਇਆ ਵਾ, ਉਹਦੀ ਲੱਤ ਟੁੱਟੀ ਆ ਮੁੰਡੇ ਦੀ, ਉਹਨੂੰ ਭਜਾਈ ਫਿਰਦੇ ਆ, ਉਹਨੂੰ ਮਾਰ ਦੇਣਾ, ਤੈਨੂੰ ਵੱਢ ਦੇਣਾ, ਆਹ ਕਰ ਦੇਣਾ, ਉਹ ਕਰ ਦੇਣਾ।
ਹੂੰ।
ਸਾਨੂੰ ਬਹੁਤ ਪਰੇਸ਼ਾਨ ਕੀਤਾ ਪਿਆ। ਅਸੀਂ ਤੇ ਦੋ ਦਿਨ ਹੋ ਗਏ ਘਰੇ ਹੀ ਨਹੀਂ ਸੌਂਦਾ, ਬਾਹਰ ਚਲ ਜਾਏ।
ਤੁਹਾਡੇ ਬੱਚੇ ਨੂੰ ਡਰਾਉਂਦੇ ਧਮਕਾਉਂਦੇ ਕਿ ਨਾਲ ਉਹਨੂੰ ਵਰਤਦੇ ਆ, ਨਾਲ ਜਾਂਦੇ ਉਹਨੂੰ?
ਨਾਲ ਨਹੀਂ ਲਿਜਾਂਦੇ ਉਹਨੂੰ, ਡਰਾਉਂਦੇ ਧਮਕਾਉਂਦੇ ਕਿ ਤੈਨੂੰ ਮਾਰ ਦੇਣਾ, ਵੱਢ ਦੇਣਾ।
ਅੱਛਾ,
ਜੈਂਡਰੋ ਦੇ ਨਾਲ ਆ ਜਿਹੜਾ ਸਾਹਿਲ ਆ, ਇੱਕ ਇਹ ਆ ਜੈਂਡਰੋ ਦੇ ਨਾਲ ਆ।
ਸਾਹਿਲ ਕੌਣ ਆ?
ਸਾਹਿਲ ਆਹੀ ਧਰਮੇ ਦਾ ਮੁੰਡਾ।
ਜਿਹੜੀਆਂ ਉਹ ਉਦਣ ਕੁਝ ਦਿਨ ਜਿਹੜੀ ਇੱਕ ਖਬਰ ਜਨਤਕ ਹੋਈ ਜਿਹਦੇ ਵਿੱਚ ਦੋ ਗੁੱਡੀਆਂ ਰੋਣ ਡੀਆਂ ਸੀ, ਉਹ ਹੀ ਸਾਹਿਲ ਉਹਨਾਂ ਦਾ ਕੀ ਲੱਗਦਾ ਵਾ?
ਹਾਂਜੀ ਹਾਂਜੀ, ਉਹਨਾਂ ਦਾ ਭਰਾ ਹੈ, ਉਹਨਾਂ ਦਾ ਬ੍ਰਦਰ ਆ। ਹਾਂਜੀ
ਉਹ ਵੀ ਇਹ ਪਿੰਡ 'ਚ ਇੱਦਾਂ ਦੀਆਂ ਘਟਨਾਵਾਂ ਕਰਦਾ ਵਾ?
ਹਾਂਜੀ, ਉਹੀ ਤੇ ਕਰਦਾ ਨਾ, ਉਹੀ ਤੇ ਫੋਨ ਕਰਦਾ ਤੇ ਵਾਂਢੇ ਗਿਆ ਹੋਇਆ ਸੀ, ਉਹਨੂੰ ਮਗਰ ਫੋਨ ਕਰ ਕਰਕੇ ਕਹਿੰਦਾ ਕਿ ਤੈਨੂੰ ਵੱਢ ਦੇਣਾ, ਤੈਨੂੰ ਮਾਰ ਦੇਣਾ। ਉਹ ਬੰਨ ਥਾਣੀ ਚੋਰੀ ਚੋਰੀ ਆਇਆ ਘਰੇ।
ਸਾਹਿਲ ਨੂੰ ਸਪੋਰਟ ਉਹਦਾ ਪਰਿਵਾਰ ਕਰਦਾ ਕਿ ਅਹ,
ਕਰਦੇ ਆ ਸਰ ਜੀ, ਕਰਦੇ ਆ ਸਪੋਰਟ ਸਾਰੀ ਕਰਦੇ ਆ।
ਪਰਿਵਾਰ ਦਾ ਕਹਿਣਾ ਵਾ ਕਿ ਅਸੀਂ ਤੁਹਾਨੂੰ ਇੱਕ ਬੇਦਖਲ ਕੀਤਾ?
ਕੋਈ ਬੇਦਖਲ ਨਹੀਂ ਕੀਤਾ, ਇਹ ਸਭ ਝੂਠ ਆ, ਇਹ ਸਭ ਝੂਠ ਆ, ਇਹ ਸਾਰੀਆਂ ਉਹਨਾਂ ਦੇ ਘਰਦਿਆਂ ਦੀਆਂ ਮਿਹਰਬਾਨੀਆਂ ਉਹਨਾਂ ਦੇ।
ਮਤਲਬ ਕਾਨੂੰਨੀ ਕਾਰਵਾਈ ਅਹ, ਦੇ ਡਰ ਤੋਂ ਬਚਣ ਲਈ ਉਹਨਾਂ ਨੇ ਉਹਨੂੰ ਇਸ਼ਤਿਹਾਰ ਦਿੱਤਾ ਹੋਇਆ ਅਖਬਾਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹ ਇਦਾਂ ਕਰਦੇ ਆ ਸਰ ਜੀ, ਕੋਈ ਬੇਦਖਲ ਨਹੀਂ ਕੀਤਾ ਉਹਨੂੰ, ਕੁਛ ਨਹੀਂ ਕੀਤਾ।
ਅੱਛਾ।
ਕੁਛ ਨਹੀਂ ਦਿੱਤਾ।
ਰਾਤ ਨੂੰ ਘਰੇ ਰਹਿੰਦਾ ਆਪਣੇ?
ਰਾਤ ਅੱਗੇ ਘਰੇ ਰਹਿੰਦਾ ਸੀਗਾ ਤਾਂ ਹੁਣ ਤੇ ਪਤਾ ਨਹੀਂ ਘਰੇ ਰਹਿੰਦਾ ਕਿ ਨਹੀਂ ਰਹਿੰਦਾ।
ਆ ਵਾਰਦਾਤ ਤੋਂ ਬਾਅਦ?
ਤਾਂ ਰੋਜ਼ ਫੋਨ ਕਰਦੇ ਆ ਫੋਨ ਮੁੰਡੇ ਨੂੰ ਵੀ ਤੂੰ ਅਸੀਂ ਆਉਣਾ ਵਾ, ਅਸੀਂ ਮਾਰ ਦੇਣਾ ਤੈਨੂੰ, ਵੱਢ ਦੇਣਾ ਵਾ।
ਠੀਕ ਹੈ ਜੀ। ਹੁਣ ਤਾਂ ਥੋੜਾ ਜਿਹਾ ਤੁਹਾਡੇ ਹੁਣ ਤਾਂ ਥੋੜਾ ਜਿਹਾ ਤੁਹਾਡੇ ਮਨਾਂ ਚੋਂ ਡਰ ਚੱਕਿਆ ਗਿਆ ਹੋਊਗਾ, ਪੁਲਿਸ ਨੇ ਕੁਝ ਕਾਰਵਾਈ ਕੀਤੀ ਆ, ਚਾਰ ਬੰਦੇ ਅਰੈਸਟ ਕੀਤੇ ਆ।
ਉਹਦੀ ਲੱਤ ਟੁੱਟੀ ਆ। ਡਰ ਕਿੱਥੇ ਚੱਕਿਆ ਗਿਆ ਸਰ, ਜਦੋਂ ਫੋਨ ਕਰ ਦਿੱਤਾ ਬਸ ਉਦੋਂ ਡਰ ਪੈ ਗਿਆ।
ਹਾਂ,
ਸਾਨੂੰ ਤਾਂ ਰੋਟੀਆਂ ਵੀ ਭੁੱਲ ਜਾਂਦੀਆਂ ਵੀ ਖਾਣੀਆਂ ਕਿ ਨਹੀਂ ਖਾਣੀਆਂ। ਭਜਾ ਦਿਓ ਜੀ, ਉਹ ਕਰ ਦਿਓ, ਆਹ ਕਰ ਦਿਓ, ਇਦਾਂ ਹੁੰਦੀ ਆ।
ਮਤਲਬ ਚਾਰ ਜੇ ਨੌਜਵਾਨ ਜਿਹੜੇ ਉਹਨਾਂ ਨੇ ਪੁਲਿਸ ਨੇ ਅਰੈਸਟ ਕੀਤੇ, ਬਾਕੀ ਉਹ ਗਰੋਹ 'ਚ ਕਾਫੀ ਨੌਜਵਾਨ ਸ਼ਾਮਲ ਹੈ ਜਿਹਨਾਂ ਤੋਂ ਤੁਹਾਨੂੰ ਡਰ ਆ।
ਹਾਂ, ਇਹ ਜਿਹੜਾ ਧਰਮੇ ਦਾ ਮੁੰਡਾ ਇਹ ਬਾਹਰ ਆ, ਬਸ ਜੈਂਡਰੋ ਹੀ ਅੰਦਰ ਗਿਆ ਸੀ।
ਮੁੰਡਾ ਅਨਮੋਲ, ਉਹਨੂੰ ਵੀ ਇੱਥੇ ਅਸੀਂ ਸਾਰੇ ਬੈਠੇ ਹੀ ਰੋਟੀ ਖਾਣ ਦਿਆ ਸੀ।
ਅੱਗੇ ਆ ਜਾਓ, ਅੱਗੇ ਅੱਗੇ ਆ ਜਾਓ।
ਉਹ ਫੋਨ ਕੀਤਾ ਕਿਸੇ ਮੁੰਡੇ ਨੇ, ਪਤਾ ਨਹੀਂ ਆਹ ਧਰਮੇ ਦਾ ਮੁੰਡਾ ਹੀ ਸੀਗਾ, ਇਹਨੇ ਨਾਲ ਕਰਵਾਇਆ ਤੇ ਕਹਿੰਦਾ ਗਾਲਾਂ ਕੱਢਣ ਲੱਗ ਪਿਆ ਉਹਨੂੰ ਗੰਦੀਆਂ। ਉਹ ਕਹਿੰਦਾ ਸੀ ਚੱਲ ਮੈਂ ਬਹਿ ਕੇ ਗੱਲ ਕਰ ਲੈਂਦੇ ਹਾਂ, ਇੱਥੇ ਸਰਪੰਚ ਦੇ ਘਰ ਆ ਜਾਓ, ਜਿਹੜੀ ਗੱਲ ਬਹਿ ਕੇ ਕਰਾਂਗੇ। ਗਾਲਾਂ ਗੰਦੀਆਂ ਕੱਢਣ ਲੱਗ ਪਿਆ, ਤੇਰੀ ਭੈਣ ਨੂੰ ਮੈਂ ਚੱਕ ਲੈਣਾ, ਤੇਰੀ ਭੈਣ ਨੂੰ ਮੈਂ ਕਰ ਦੇਣਾ ਇੱਦਾਂ। ਸਰ ਜੀ, ਸਾਨੂੰ ਬਹੁਤ ਉਹਨਾਂ ਤੋਂ ਖਤਰਾ ਵਾ।
ਔਰ ਆ ਭੈਣ ਕੁਝ ਕਹਿਣਾ ਚਾਹੁੰਦੀ ਸੀ ਅੱਗੇ?
ਗਾਲੀ ਗਲੋਚ ਬਹੁਤ ਕਰਦੇ ਸਰ, ਗਾਲੀ ਗਲੋਚ ਬਹੁਤ ਕਰਦੇ ਆ। ਕੱਲ ਵੀ ਇੱਥੇ ਡੇਢ ਸੌ ਮੰਡੀਰ ਆਈ ਆ, ਪੁਲਿਸ ਦੀਆਂ ਗੱਡੀਆਂ ਦੋ ਆਈਆਂ ਵਾ ਤੇ ਫੇਰ ਸਾਡਾ ਬਚਾਅ ਹੋਇਆ। ਉਹ ਬੰਨ ਤੇ ਆਣ ਕੇ ਸਾਹਿਲ ਲਿਆ ਕੇ ਬੈਠਾ ਵਾ ਮੰਡੀਰ, ਕੋਦੇ ਕੋਦੇ ਹੁਣੀ ਦੋਵੇਂ ਭਰਾ ਸਰ, ਤਿੰਨ ਜਾਣੇ।
ਕੈਮਰਾ ਨੂੰ। ਹਾਂ ਹਾਂ।
ਉਹਦੀ ਮਾਸੀ ਦਾ ਮੁੰਡਾ ਵੀ ਆਉਂਦਾ, ਉਹਦੀ ਮਾਸੀ ਆਂਦੀ ਮੇਰਾ ਮੁੰਡਾ ਬਾਹਰ ਗਿਆ, ਉਹਨੂੰ ਕਿਹਾ ਕਿੱਥੇ ਗਿਆ? ਉਦੋਂ ਤੇ ਹਜੇ ਉਹ ਰੋੜੇ ਮਾਰਨ ਡਿਆ ਸੀ, ਐਡੀ ਛੇਤੀ ਕਿੱਥੇ ਬਾਹਰ ਚਲ ਗਿਆ? ਪੁੱਛਣਾ ਚਾਹੀਦਾ ਉਹਨਾਂ ਨੂੰ ਬਾਹਰ ਕਿੱਥੇ ਗਿਆ ਵਾ। ਦੋਵੇਂ ਜੀ ਜੇਲ੍ਹ ਚੋਂ ਆਏ, ਚਿੱਟਾ ਵੇਚਦੇ ਸੀ ਇਹ। ਇਹਨਾਂ ਦੇ ਘਰੋਂ ਗੱਦਿਆਂ ਥੱਲਿਓਂ ਇਹਨਾਂ ਦੇ ਬੋਰਿਆਂ ਨਾਲ ਪੈਸੇ ਨਿਕਲੇ ਆ। ਹੁਣ ਕਹਿੰਦੇ ਅਸੀਂ ਭਲੇ ਮਾਨਸੀ ਬੜੇ ਆ।
ਜਿਹੜਾ ਉਹ ਪਿੰਡ ਦਾ ਅਹ, ਘਰ ਅਹ, ਜਵਾਈ ਹੈ ਜਿਹੜਾ ਸੋਨੀ?
ਹਾਂਜੀ, ਉਹਦੀ ਨਾਨੀ ਖੁਦ ਸ਼ਰਾਬ ਕੱਢਦੀ ਆ, ਉਹਦਾ ਮਾਮਾ ਵੀ।
ਅੱਛਾ, ਉਹ ਤਾਂ ਕੱਲ ਵੀਡੀਓ ਸਾਹਮਣੇ ਕਹਿ ਰਿਹਾ ਕਿ ਸਾਡਾ ਵੀ ਨੁਕਸਾਨ ਹੋਇਆ।
ਚਿੱਟਾ ਨੁਕਸਾਨ ਸਰ ਜਦੋਂ ਕਿਸੇ ਦਾ ਕਰਨਾ ਵਾ ਤੇ ਇਹਨਾਂ ਇਹਨਾਂ ਦਾ ਵੀ ਕਰਾਉਣਾ ਹੀ ਆ।
ਬਿਲਕੁਲ ਬਿਲਕੁਲ।
ਇਹਨਾਂ ਦੇ ਘਰੇ ਮੰਡੀਰ ਆਣ ਕੇ ਬਹਿੰਦੀ, ਇਹਨਾਂ ਦੇ ਕੋਠੇ ਤੋਂ ਰੋੜੇ ਵੱਜਦੇ ਸਾਡੇ ਘਰਾਂ 'ਚ। ਜੋ ਸਭ ਇਹ- ਸਰ ਇਹਨਾਂ ਦੇ ਘਰੇ ਆਉਂਦੇ ਆ, ਮੰਡੀਰ ਸਾਰੀ ਇਹਨਾਂ ਦੇ ਹੀ ਆਉਂਦੀ ਆ। ਇਹਦਾ ਦੋਹਤਾ ਲੈ ਕੇ ਆਉਂਦਾ ਨਾਲ ਸਾ-
ਕਿੱਦਾਂ ਦੀ ਕਿੱਦਾਂ ਦੀ ਪੁਲਿਸ ਕਾਰਵਾਈ ਚਾਹੁੰਦੇ ਤੁਸੀਂ ਉਹਨਾਂ ਨੌਜਵਾਨਾਂ ਦੀ?
ਪੁਲਿਸ ਸਰ, ਸਾਨੂੰ ਇਹਨਾਂ ਤੋਂ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਆ। ਸਾਨੂੰ ਹਜੇ ਵੀ ਖਤਰਾ ਵਾ, ਸਾਰੇ ਬੰਦੇ ਬਾਹਰ ਵਾ, ਇੱਥੇ ਫਾਂਸੀ ਹੋਣੀ ਚਾਹੀਦੀ।
ਜੇਲ੍ਹ ਵੀ ਨਹੀਂ ਸਾਰੇ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ।
ਕੱਲ ਨੂੰ ਇਹ ਸਾਨੂੰ ਬਾਹਰ ਨਿਕਲ ਜਾ ਕੇ ਬੱਸਾਂ ਫੋਲਦੇ ਸੁਰਖਪੁਰ ਵੀ ਇਹਨਾਂ ਦਾ ਘਰ ਦਾ ਕੋਈ ਵੀ ਜੇ ਲੱਭਦਾ ਵਾ ਵੱਢ ਦੇਣਾ ਵਾ।
ਅੱਛਾ, ਇੱਕ ਗੱਲ ਦੱਸੋ ਤੁਸੀਂ ਸਰ ਜਾਣੀ ਇਮਾਨਦਾਰੀ ਨਾਲ ਵੀ ਤੁਹਾਡੇ ਤੁਸੀਂ ਸਾਰੀਆਂ ਬੀਬੀਆਂ ਆਈਆਂ ਵਾ ਤੇ ਤੁਹਾਡੇ ਜਿਹੜੇ ਘਰ ਵਾਲੇ ਅਹ, ਅਹ, ਜਿਹੜੇ ਭਰਾ ਤੁਹਾਡੇ, ਬੱਚੇ ਤੁਹਾਡੇ, ਉਹ ਅੱਗੇ ਕਿਉਂ ਨਹੀਂ ਆਉਂਦੇ ਇਨਸਾਫ ਲੈਣ ਲਈ?
ਹਾਂਜੀ ਹਾਂਜੀ। ਉਹ ਸਾਰੇ ਏਦਾਂ ਹੀ ਡਰ
ਸਰ
ਡਰਦੇ ਆ, ਡਰਦੇ ਆ,
ਪਾਇਆ ਹਾਈਓ ਡਰ ਪਾ ਕਹਿ ਦਿੰਦੇ ਤੈਨੂੰ ਮਾਰ
ਡਰ ਪਾ
ਡਰਦੇ ਆ।
ਸੁੱਟਣਾ,
ਦਿੰਦੇ ਆ।
ਵੀ ਜਿਹੜਾ ਵੀ ਬੰਦਾ ਆਉਂਦਾ ਵਾ ਉਦਾਂ ਹੀ ਉਹਨੂੰ ਆਪਣੀ ਜਾਨ ਦਾ ਖਤਰਾ ਵਾ।
ਤੈਨੂੰ ਏਦਾਂ ਕਰ ਦੇਣੀ ਆ। ਜਾਨ ਦਾ ਖਤਰਾ ਵਾ ਸਾਰੇ, ਏਦਾਂ ਤਾਂ ਨੀ ਬੱਚੇ ਗਾੜੀ ਆਉਂਦੇ ਹੈ।
ਕਿਤੇ ਨਹੀਂ ਗਏ ਭਰਾ, ਭਰਾ, ਸਾਡੇ ਘਰੇ ਆ, ਘਰਾਂ 'ਚ ਹੀ ਆ ਪਿਓ।
ਫਿਰ ਵੀ ਚਲੋ ਡਰਦੇ ਆ ਮਤਲਬ ਇਹ ਮਾਹੌਲ ਤੋਂ।
ਡਰਦੇ ਆ।
ਸਾਡਾ ਸਰ ਜੀ ਬੰਨ ਵੱਲ
ਆ ਜਾਓ ਅੱਗੇ, ਆ ਜਾਓ ਅੱਗੇ,
ਆਵੇ ਇਹਨਾਂ ਦਾ
ਬੰਨ ਸਾਡਾ ਘਰ ਆ ਤੇ ਬਾਕੀ ਸਭ ਇੱਧਰ ਦੇ ਆ, ਡਰਦੇ ਨਹੀਂ ਮੁੰਡਾ ਕੋਈ ਸਾਡਾ, ਕੋਈ ਆਦਮੀ ਨਾ ਬੰਦਾ ਕੋਈ ਨਿਕਲਦਾ ਮੁੰਡਾ, ਡਰਦੇ ਆ।
ਆ ਜਾਓ ਮਾਤਾ, ਅੱਗੇ ਆ ਜਾ, ਅੱਗੇ ਆ ਜਾ, ਅੱਗੇ ਆ ਜਾ ਇੱਥੇ। ਹਾਂ ਹਾਂ।
ਹਾਂ।
ਅੰਦਰਾਂ ਉਹ ਕਹਿੰਦੇ ਤੁਹਾਨੂੰ ਅੰਦਰਾਂ ਚੋਂ ਨਿਕਲ ਨਹੀਂ ਦੇਣਾ।
ਮਤਲਬ ਜੈਂਡਰੋ ਦੀ ਦਹਿਸ਼ਤ ਇੰਨੀ ਆ ਪਿੰਡ 'ਚ।
ਹਾਂ।
ਹਾਂਜੀ।
ਠੀਕ ਹੈ।
ਆਹ ਮਹੱਲਾ ਸਾਰਾ ਹੀ ਉਹਨਾਂ ਦਾ।
ਅੱਛਾ ਅੱਛਾ।
ਅਸੀਂ ਬੰਨ ਵਾਲਾ ਇੰਨਾ ਮਹੱਲਾ।
ਹਾਂ, ਠੀਕ ਹੈ।